ਪਰ ਇਹ ਜ਼ਮੀਨ ਕਿਸੇ ਹਾਲਾਤ 'ਚ ਦਿੱਤੀ ਨਹੀਂ ਜਾਊਗੀ ਸਰ ਉਹਨਾਂ ਨੂੰ।
ਇਹਨਾਂ ਦਾ ਸਿਰ ਕੁੱਟਣਾ ਹੈ ਪਿੰਡਾਂ ਚ ਆਇਆਂ ਦਾ।
ਸਾਲ ਡੇਢ ਸਾਲ ਰਹਿ ਗਿਆ, ਅੱਜ ਤੁਸੀਂ ਆਹ ਮੁਸੀਬਤ ਖੜੀ ਕਰਦੇ ਹੋ।
ਸਾਰੇ ਬਦਲਾਅ ਚਾਹੁੰਦੇ ਸੀ, ਪਰ ਐਡਾ ਵੱਡਾ ਬਦਲਾਅ ਨਹੀਂ ਸੀ ਚਾਹੁੰਦੇ ਨਾ।
ਇਹ ਗਲਤ ਆ ਜੀ, ਇਹਦੇ ਯਾਰਡ ਬਣਾ ਦੇਣਗੇ ਜੀ ਇਹ ਤਾਂ।
bhagwantmann ਨੂੰ ਸ਼ਰਮ ਆਉਣੀ ਚਾਹੀਦੀ ਜਦੋਂ ਸਾਡੀਆਂ ਜ਼ਮੀਨਾਂ ਦਾ ਕਹਿੰਦਾ ਰੇਟ ਵੱਧ ਗਿਆ। ਇਹ ਸਾਡੀ ਮਾਂ ਹੈ, ਅਸੀਂ ਵੇਚਣੀ ਨਹੀਂ ਗੀ, ਮਾਵਾਂ ਵੀ ਵੇਚੀ ਦੀਆਂ ਨੇ।
ਹੁਣ ਇਹ ਸਰਕਾਰ ਸਾਥੋਂ ਵੀ ਪੈਲੀ ਖੋਹਣਾ ਚਾਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਮੋਹਨ ਸਿੰਘ ਔਲਖ, Story Talk ਤੇ ਤੁਹਾਡਾ ਸਭ ਦਾ ਸਵਾਗਤ ਹੈ। Punjab ਸਰਕਾਰ ਇੱਕ ਪਾਲਿਸੀ ਲੈ ਕੇ ਆਉਂਦੀ ਹੈ, LandPoolingPolicy. ਸ਼ਹਿਰੀਕਰਨ ਦੇ ਨਾਮ ਹੇਠ ਲੋਕਾਂ ਦੀਆਂ ਜ਼ਮੀਨਾਂ ਅਕਵਾਇਰ ਕਰਨ ਦੀ ਗੱਲ ਕੀਤੀ ਜਾਂਦੀ ਹੈ, ਪਰ ਵਿਰੋਧ ਹੁੰਦਾ। ਸਰਕਾਰ ਦੋ ਤਿੰਨ ਵਾਰ ਬਦਲਾਅ ਦੀ ਗੱਲ ਕਰਦੀ ਹੈ, ਪਾਲਿਸੀ ਦੇ ਵਿੱਚ ਬਦਲਾਅ ਹੁੰਦਾ, ਪਰ ਅਜੇ ਵੀ ਜਿਹੜਾ ਰੇੜਕਾ ਉਹ ਫਸਿਆ ਹੋਇਆ ਔਰ ਇੰਨਾ ਜ਼ਿਆਦਾ ਵੱਧ ਗਿਆ ਕਿ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਬਾਈਕਾਟ ਦੇ ਫਲੈਕਸ ਲਾਤੇ ਨੇ। ਅਸੀਂ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਅਲੀਗੜ੍ਹ 'ਚ ਖੜੇ ਹਾਂ, jagraon ਸ਼ਹਿਰ ਦੇ ਨਾਲ ਲੱਗਦਾ ਪਿੰਡ, ਹਾਈਵੇ ਦੇ ਉੱਪਰ ਇਹ ਫਲੈਕਸ ਲੱਗਾ ਹੋਇਆ ਕਿ LandPoolingPolicy ਦਾ ਅਸੀਂ ਵਿਰੋਧ ਕਰਦੇ ਹਾਂ, ਰੱਦ ਜਿੰਨਾ ਸਮਾਂ ਨਹੀਂ ਹੁੰਦੀ ਇਹ ਪਾਲਿਸੀ ਓਨਾ ਸਮਾਂ ਆਮ ਆਦਮੀ ਪਾਰਟੀ ਦਾ ਬਾਈਕਾਟ ਰਹੂਗਾ, ਪਿੰਡ 'ਚ ਵੜਨ ਨਹੀਂ ਦਿੱਤੀ ਜਾਊਗੀ। ਅਲੀਗੜ੍ਹ ਪਿੰਡ ਨੂੰ ਇਹ ਰਸਤਾ ਜਾਂਦਾ, ਕਿਲੋਮੀਟਰ ਹਟਵਾਂ ਪਿੰਡ ਆ, ਨਾਲ ਹੀ ਮਲਕ ਪਿੰਡ ਆ, ਨਾਲ ਹੀ ਪੋਨਾ ਪਿੰਡ ਆ। ਇਹਨਾਂ ਪਿੰਡਾਂ ਦੇ ਵਿੱਚ ਬਾਈਕਾਟ ਦੇ ਫਲੈਕਸ ਲੱਗੇ ਨੇ ਔਰ ਨਾਲ ਹੀ ਲੋਕਾਂ ਨੇ ਕਿਹਾ ਕਿ ਇਹ ਉਸੇ ਤਰ੍ਹਾਂ ਦਾ ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਜਾਂ ਆਮ ਆਦਮੀ ਪਾਰਟੀ ਜਦੋਂ ਸੱਤਾ 'ਚ ਨਹੀਂ ਸੀ ਤੇ 2020 'ਚ ਕਾਨੂੰਨ ਆਉਂਦੇ ਆ ਮੋਦੀ ਸਰਕਾਰ ਦੇ, ਉਦੋਂ ਇਸੇ ਤਰ੍ਹਾਂ ਦੀ ਇਹ ਪਾਲਿਸੀ ਸੀ ਕਿ ਜਿਹੇ ਜਿਹੇ ਕਾਨੂੰਨ ਹੈ ਸਰਕਾਰ ਲੈ ਕੇ ਆਈ ਸੀ ਦਿੱਲੀ ਦੇ ਵਿੱਚ, ਉਹਦਾ ਵਿਰੋਧ ਕੀਤਾ ਤੇ ਉਦੋਂ ਆਮ ਆਦਮੀ ਪਾਰਟੀ ਵਿਰੋਧ ਕਰਦੀ ਸੀ ਕਿ ਇਹ ਜ਼ਮੀਨਾਂ ਪੂੰਜੀਪਤੀਆਂ ਨੂੰ, ਵੱਡੇ ਇੰਡਸਟਰੀਲਿਸਟਾਂ ਨੂੰ ਦੇਣੀਆਂ ਨੇ, ਕਲੋਨੀਆਂ ਕੱਟਣ ਦੇ ਨਾਮ ਤੇ ਕਿਸਾਨਾਂ ਨੂੰ ਜ਼ਮੀਨਾਂ ਤੋਂ ਬਾਹਰ ਕਰਨਾ। ਤੇ ਹੁਣ ਚਾਹੇ ਆਮ ਆਦਮੀ ਪਾਰਟੀ ਦੇ ਸੰਸਦ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਸਿੰਘ ਕੰਗ, ਉਹਨਾਂ ਨੇ ਵੀ ਇਹ ਕਿਹਾ ਕਿ ਕਿਸਾਨਾਂ ਨਾਲ, ਕਿਸਾਨ ਜਥੇਬੰਦੀਆਂ ਨਾਲ ਗੱਲ ਕਰੀਏ, ਪਰ ਅਜੇ ਵੀ ਸਰਕਾਰ ਇਹਦੇ ਉੱਪਰ ਬਜ਼ੈਦਾ ਅੜੀ ਹੋਈ ਆ ਕਿ ਇਹ ਪਾਲਿਸੀ ਲਾਗੂ ਕਰਨੀ ਆ, ਕਿਸਾਨਾਂ ਨੂੰ ਬਹੁਤ ਫਾਇਦੇ ਨੇ। ਸੀਐਮ bhagwantmann ਖੁਦ ਉਟਾਲਾ ਕਲਾਂ ਪਿੰਡ ਆ ਲੁਧਿਆਣੇ ਜ਼ਿਲ੍ਹੇ ਦਾ, ਉੱਥੇ ਹੋ ਕੇ ਗਏ ਨੇ, ਲੋਕਾਂ ਨਾਲ ਗੱਲਾਂ ਬਾਤਾਂ ਦੀਆਂ ਵੀਡੀਓਜ਼ ਆਈਆਂ ਨੇ। ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਹੀ ਅੱਗੇ ਬਿਠਾ ਦਿੱਤਾ ਗਿਆ। ਐਕਚੁਅਲ ਜਿਹੜੀਆਂ ਕਿਸਾਨ ਜਥੇਬੰਦੀਆਂ ਇਹ ਮੰਗ ਕਰ ਰਹੀਆਂ, ਜਿਨ੍ਹਾਂ ਦੀ ਅਗਵਾਈ 'ਚ ਕਿਸਾਨ ਇਹ ਮੰਗ ਕਰ ਰਹੇ ਆ ਕਿ ਪਾਲਿਸੀ ਦੇ ਉੱਪਰ ਸਾਡੇ ਨਾਲ ਗੱਲ ਕਰੋ, ਸਾਨੂੰ ਦੱਸੋ ਫਾਇਦੇ, ਉਹਦੀ ਬਜਾਏ ਸਰਕਾਰ ਹੁਣ ਇਸ ਗੱਲ ਤੇ ਵੀ ਉਤਰੀ ਹੋਈ ਆ ਕਿ ਇਹ ਪਾਲਿਸੀ ਦੇ ਬਹੁਤ ਫਾਇਦੇ ਨੇ ਔਰ ਕਿਸਾਨ ਜਥੇਬੰਦੀਆਂ ਨੂੰ ਵੀ ਸੀਐਮ bhagwantmann ਕਿਤੇ ਨਾ ਕਿਤੇ ਟਰੋਲ ਕਰਦੇ ਨਜ਼ਰ ਆਉਂਦੇ ਨੇ ਜਾਂ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਉਹਨਾਂ ਨੂੰ ਟਰੋਲ ਕਰਦੇ ਨਜ਼ਰ ਆਉਂਦੇ ਨੇ। ਇਹ ਕਹਿ ਰਹੇ ਨੇ ਕਿ ਕਿਸਾਨ ਗੁੰਮਰਾਹ ਹੋ ਰਹੇ ਨੇ, ਜਥੇਬੰਦੀਆਂ ਦੇ ਕਲਾਵੇ 'ਚ ਨਾ ਆਉਣ। ਕਿਸਾਨਾਂ ਨੂੰ ਬਹੁਤ ਫਾਇਦੇ ਨੇ ਪਾਲਿਸੀ ਦੇ, ਉਹਨਾਂ ਨੂੰ ਜ਼ਮੀਨ ਵੀ ਦਿੱਤੀ ਜਾਊਗੀ, ਠੇਕਾ ਵੀ ਦਿੱਤਾ ਜਾਊਗਾ, ਫਿਰ ਜਦੋਂ ਫਲੈਟ ਕੱਟਣੇ ਹੋਏ, ਜਦੋਂ ਸ਼ਹਿਰੀਕਰਨ ਹੋ ਗਿਆ, ਉਦੋਂ ਉਹਨਾਂ ਨੂੰ ਉੱਥੇ ਜਗ੍ਹਾ ਵੀ ਦਿੱਤੀ ਜਾਊਗੀ। ਆਪਾਂ ਪਿੰਡਾਂ ਦੇ ਲੋਕਾਂ ਨਾਲ ਗੱਲ ਕਰਾਂਗੇ, ਲੋਕਾਂ ਦੀ ਰਾਏ ਜਾਣਾਂਗੇ ਔਰ ਉਹਨਾਂ ਲੋਕਾਂ ਨਾਲ ਵੀ ਗੱਲ ਕਰਾਂਗੇ ਜਿਹੜੇ ਅਗਵਾਈ ਕਰ ਰਹੇ ਆ ਇਸ ਅੰਦੋਲਨ ਦੀ, ਇਸ ਘੋਲ ਦੀ ਕਿ ਜਿਹੜਾ ਪੂਰੇ Punjab ਦੇ ਵਿੱਚ ਫੈਲਦਾ ਜਾ ਰਿਹਾ। ਜੇ ਉਹਨਾਂ ਨੂੰ ਇਦਾਂ ਬੇਘਰੇ ਕਰਨਾ ਅਰਬਨਾਈਜੇਸ਼ਨ ਦੇ ਨਾਮ ਤੇ, ਤਾਂ ਆਮ ਆਦਮੀ ਪਾਰਟੀ ਨੇ ਉਦੋਂ ਉਹਦਾ ਵਿਰੋਧ ਕੀਤਾ ਸੀ, ਪਰ ਸੱਤਾ 'ਚ ਆਉਣ ਤੋਂ ਬਾਅਦ ਲਗਭਗ ਉਸੇ ਤਰ੍ਹਾਂ ਦੇ ਜਥੇਬੰਦੀਆਂ ਇਹ ਦਾਅਵਾ ਕਰ ਰਹੀਆਂ, ਉਸੇ ਤਰ੍ਹਾਂ ਦੀ ਪਾਲਿਸੀ ਆ ਜਿਹੜੀ ਉਹਨਾਂ ਕਾਨੂੰਨਾਂ ਦੇ ਵਿੱਚ ਸੀ ਜਿਹੜੇ ਜ਼ਮੀਨ ਨੂੰ ਅਕਵਾਇਰ ਕਰਨ ਦੀ ਗੱਲ ਕਰਦੇ ਸੀ। ਹੁਣ ਵੀ ਚਾਹੇ ਇਹਨੂੰ ਸ਼ਹਿਰੀਕਰਨ ਦੇ ਨਾਮ ਹੇਠ ਜ਼ਮੀਨਾਂ ਲੈਣ ਦੀ ਗੱਲ ਕੀਤੀ ਜਾ ਰਹੀ, ਪਰ ਐਕਚੁਅਲ ਤਾਂ ਆਮ ਕਿਸਾਨ ਜਿਹੜਾ 2 ਕਿੱਲੇ ਵਾਲਾ, 4 ਕਿੱਲੇ ਵਾਲਾ, 6 ਕਿੱਲੇ ਵਾਲਾ, ਜਦੋਂ ਉਹਨੂੰ ਬੇਘਰਾ ਕੀਤਾ ਜਾਊਗਾ, ਬੇਜ਼ਮੀਨਾ ਕੀਤਾ ਜਾਊਗਾ, ਤਾਂ ਉਹਦੀ ਰੋਜ਼ੀ ਰੋਟੀ ਤੇ ਸਿੱਧੀ ਸੱਟ ਵੱਜਣੀ ਹੈ। ਔਰ ਹਾਲਾਂਕਿ ਇਸੇ ਏਰੀਏ ਦੇ ਵਿੱਚ ਜਦੋਂ ਅਸੀਂ jagraon ਸ਼ਹਿਰ ਦੇ ਵਿੱਚ ਇੱਥੇ ਕਵਰ ਕਰ ਰਹੇ ਹਾਂ, ਤਾਂ jagraon ਸ਼ਹਿਰ ਦੇ ਵਿੱਚ ਪੁੱਡਾ ਨੂੰ ਜ਼ਮੀਨ ਵੇਚੀ ਗਈ ਜਿਹੜੀ ਖੰਡ ਮਿਲ ਦੀ ਸੀ। ਉੱਥੇ ਕਲੋਨੀਆਂ ਕੱਟਣ ਦੀ ਗੱਲ ਆਈ ਤਾਂ ਉੱਥੇ ਹੁਣ ਤੱਕ ਵੀ ਕੁਝ ਮਤਲਬ ਉਹਨੂੰ 100 ਦੇ 100 ਵੀ ਨਹੀਂ ਟੱਪ ਸਕੀ ਉਹ ਗਿਣਤੀ ਕਿ ਉੱਥੇ 100 ਘਰ ਬਣਿਆ ਹੋਵੇ। ਪਿਛਲੇ ਕਈ ਸਾਲ ਪਹਿਲਾਂ ਸਰਕਾਰ ਨੇ ਉਹ ਖੰਡ ਮਿੱਲ ਦੀ ਜ਼ਮੀਨ ਲੈ ਕੇ ਪੁੱਡਾ ਨੂੰ ਵੇਚੀ ਸਸਤੇ ਭਾਅ ਤੇ, ਔਰ ਰੋਡ ਦੇ ਉੱਪਰ ਆ। ਲੋਕਾਂ ਨੇ ਉਦੋਂ ਵੀ ਨਹੀਂ ਉੱਥੇ ਕਲੋਨੀਆਂ ਲਈਆਂ ਕਿਉਂਕਿ ਲੋਕ ਖੁੱਲੇ ਡੁੱਲੇ ਘਰਾਂ 'ਚ ਰਹਿਣਾ ਗਿੱਝੇ, ਉਹ 10 ਗਜ਼ ਦੇ, 20 ਗਜ਼ ਦੇ ਜਾਂ 50 ਗਜ਼ ਦੇ ਪਲਾਟ 'ਚ ਨਹੀਂ ਰਹਿਣਾ ਚਾਹੁੰਦੇ। ਤਾਂ ਜਦੋਂ ਲੋਕ ਜ਼ਮੀਨ ਦੇਣਾ ਨਹੀਂ ਚਾਹੁੰਦੇ, ਸਰਕਾਰ ਕਿਉਂ ਇਹ ਜ਼ਮੀਨ ਲੈ ਰਹੀ ਹੈ?
ਫੇਰ ਬਦਲੀਆਂ ਜਿਹੜੀਆਂ ਫਸਲਾਂ ਨੇ ਬਈ ਝੋਨੇ ਤੋਂ ਬਾਹਰ ਨਿਕਲਣੀ ਜਿਹੜੀ ਖਰੀਫ ਦੇ ਜਿਹੜੇ ਕ੍ਰੌਪ ਨੇ ਤੇ ਉਹਨਾਂ ਲਈ ਕੋਈ ਉਪਰਾਲਾ ਨਹੀਂ ਹੋ ਰਿਹਾ, agriculture ਦਾ ਕੋਈ ਫੋਕਸ ਨਹੀਂ ਹੈ।
ਜੀ,
ਇਹ ਸਾਰਾ ਐਗਰੇਰੀਅਨ ਇਕਨੋਮੀ ਹੈ ਨਾ ਲੋਕਾਂ ਦੀ।
ਜੀ ਜੀ, ਹਾਂ ਬਿਲਕੁਲ, ਕੁਝ ਜਥੇਬੰਦੀਆਂ, ਈਵਨ ਕਿਰਤੀ ਕਿਸਾਨ ਯੂਨੀਅਨ ਨਾਂ ਦੀ ਜਥੇਬੰਦੀ Punjab ਸਰਕਾਰ ਨਾਲ ਮੀਟਿੰਗ ਕਰਦੀ ਆ ਕਿ ਸਾਡੇ ਕੋਲ ਇੱਕ ਮਾਡਲ ਆ, ਤੁਸੀਂ ਕਾਰਪੋਰੇਟ ਦੀ ਬਜਾਏ ਕੋਆਪਰੇਟਿਵ ਜਿਹੜੀਆਂ ਪਾਲਿਸੀ ਲੈ ਕੇ ਆਓ, ਲੋਕਾਂ ਨੂੰ ਨਾਲ ਲਓ ਔਰ ਖੇਤੀ ਆਧਾਰਿਤ ਸਨਅਤ ਲਾਉਣ ਲਈ ਉਹਨਾਂ ਨੇ ਕੁਝ ਪਾਲਿਸੀਆਂ ਲੈ ਕੇ ਆਂਦੀਆਂ ਕਿ Punjab ਦੀ ਖੇਤੀ ਨੂੰ ਵਾਧੇ ਵੱਲ ਲੈ ਕੇ ਜਾਈਏ।
ਤੁਹਾਡਾ ਇਹਦੇ ਬਾਰੇ ਦੱਸੋ।
ਈਵਨ Punjab ਦੇ ਵਿੱਚ ਦਾਲਾਂ ਬਹੁਤ ਹੁੰਦੀਆਂ ਸੀ, ਅੱਜ ਦਾਲਾਂ ਦੀ ਖੇਤੀ ਘਟ ਗਈ। ਇੱਥੇ ਮੂੰਗਫਲੀ, ਸੂਰਜਮੁਖੀ ਬਹੁਤ ਕੁਝ ਹੁੰਦਾ ਸੀ। ਲੋਕ ਤਾਂ ਬਹੁਤ ਕੁਝ ਬੀਜਦੇ ਰਹੇ ਆ, ਲੋਕ ਹੁਣ ਵੀ ਬੀਜ ਸਕਦੇ। ਸਰਕਾਰ ਜੇ ਡਾਈਵਰਸੀਫਿਕੇਸ਼ਨ ਦੀ ਗੱਲ ਕਰੇ, ਇੱਥੋਂ ਦੀ ਜਿਹੜੀ ਜ਼ਮੀਨ ਆ, ਜਿਹਨੂੰ ਅਸੀਂ ਇਹ ਕਹਿੰਦੇ ਆ ਕਿ ਦੁਨੀਆ ਦੇ ਵਿੱਚ ਸਭ ਤੋਂ ਸੋਹਣੀ ਲੈਂਡ ਦੇ ਵਜੋਂ ਜਾਣੀ ਜਾਂਦੀ ਆ, ਅਸੀਂ ਆਸ-ਪਾਸ ਦੇਖ ਰਹੇ ਹਾਂ ਹਰੇ ਭਰੇ ਖੇਤ, ਇਹਨੂੰ ਬਚਾਉਣ ਦੀ ਬਜਾਏ ਸਰਕਾਰ ਜੇ ਇਹਨੂੰ ਖੋਹਣ ਵਾਲੇ ਪਾਸੇ ਤੁਰੀ ਆ ਤਾਂ ਇਹ ਸਵਾਲ ਜ਼ਰੂਰ ਬਣਦਾ ਕਿ ਜਦੋਂ ਸਾਡੇ ਦਾਲਾਂ, ਛੋਲੇ, ਸੂਰਜਮੁਖੀ, ਮੂੰਗਫਲੀ, ਹੋਰ ਬਹੁਤ ਕੁਝ ਹੁੰਦਾ। ਈਵਨ ਇਹ ਵੀ ਕਿਹਾ ਜਾਂਦਾ ਕਿ ਸਾਡੇ ਸਿਰਫ ਚਾਹ ਪੱਤੀ ਔਰ ਮੱਤ ਤੋਂ ਬਿਨਾਂ ਸਾਰਾ ਕੁਝ ਪੈਦਾ ਹੋ ਸਕਦਾ, ਉਹਨੂੰ ਵਧਾਉਣ ਲਈ ਕੁਝ ਕਰਨਾ ਚਾਹੀਦਾ।
ਇਹ ਦੇਖੋ ਕਿੰਨੇ ਖੂਬਸੂਰਤ ਖਲਿਆਣ ਖੇਤ ਹੈ, ਇੱਥੇ ਦਰਖਤ ਨੇ, ਕਿੱਡੇ ਕਿੱਡੇ ਦਰਖਤ ਲੱਗੇ ਹੋਏ ਨੇ ਔਰ ਕਿੰਨਾ ਸੁਹਾਵਣਾ ਮੌਸਮ ਹੈ, ਕਿੰਨੀ ਤਾਜ਼ੀ ਹਵਾ, ਹਰ ਚੀਜ਼। ਤੇ ਸਰ ਇੱਥੇ ਸਕੂਲ, ਹਸਪਤਾਲ, ਇਹ ਸਾਰੀਆਂ ਜਿਹੜੀਆਂ ਸੁਵਿਧਾਵਾਂ ਨੇ, ਪਹਿਲਾਂ ਤਾਂ ਉਹਨਾਂ ਨੂੰ ਸਰਕਾਰਾਂ ਨੇ ਮਾਰਿਆ, ਸਰਕਾਰੀ ਹਸਪਤਾਲ ਨੂੰ, ਜਿਹੜੀ ਸਰਕਾਰੀ ਡਿਸਪੈਂਸਰੀ ਹੈ ਪਿੰਡ ਦੀ, ਪ੍ਰਾਇਮਰੀ ਹੈਲਥ ਸੈਂਟਰ ਹੋ ਗਿਆ, ਪ੍ਰਾਇਮਰੀ ਸਕੂਲ ਹੋ ਗਿਆ, ਔਰ ਪਿੰਡ ਦੇ ਔਰ ਈਵਨ ਕਿ ਸੈਕੰਡਰੀ ਸਕੂਲ ਵੀ ਜਿਹੜੇ ਨੇ ਵੱਡੇ ਪਿੰਡਾਂ 'ਚ, ਕਸਬਿਆਂ 'ਚ, ਪਹਿਲਾਂ ਉਹਨਾਂ ਨੂੰ ਖਤਮ ਕੀਤਾ ਤਾਂ ਕਿ ਹੁਣ ਪਿੰਡਾਂ ਦੇ ਬੱਚੇ ਵੀ ਜਿਹੜੇ ਬੱਸਾਂ 'ਚ ਸ਼ਹਿਰਾਂ ਵੱਲ ਨੱਠ ਰਹੇ ਨੇ ਅੰਗਰੇਜ਼ੀ ਸਕੂਲਾਂ ਦੇ ਨਾਂ 'ਤੇ। ਤੇ ਉਸ ਤੋਂ ਬਾਅਦ ਹੁਣ ਇਹਨਾਂ ਦੀ ਫਸਲਾਂ 'ਤੇ ਹਮਲਾ ਹੈ, ਇਹਨਾਂ ਦੀ ਜ਼ਮੀਨਾਂ 'ਤੇ ਹਮਲਾ ਹੈ। ਕਿਉਂ?
ਇਹ ਤਾਂ ਸਮਝਣਾ ਪਊਗਾ ਜੀ ਕਿ ਇਹ ਜਿਹੜਾ ਦਾਅਵਾ ਕੀਤਾ ਜਾ ਰਿਹਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿ ਸਰਕਾਰ ਜਿਹੜੀ ਮਰਜ਼ੀ ਹੋਵੇ, ਐਕਚੁਅਲ ਤਾਂ ਪ੍ਰੋਬਲਮ ਇਹ ਹੈ ਕਿ ਸਰਕਾਰਾਂ ਕਾਰਪੋਰੇਟਸ ਲਈ ਕੰਮ ਕਰਦੀਆਂ। ਇਹ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਜਿਹੜੇ ਵੱਡੀ ਬਿਊਰੋਕ੍ਰੇਸੀ ਆ ਜਾਂ ਜਿਹੜੇ ਕਾਰਪੋਰੇਟ ਘਰਾਣੇ ਨੇ, ਜਿਹੜੇ ਇੰਡਸਟਰੀਲਿਸਟ ਨੇ, ਉਹਨਾਂ ਨੂੰ ਜ਼ਮੀਨਾਂ ਐਕਵਾਇਰ ਕਰਕੇ ਦੇਣੀਆਂ ਨੇ। ਲੋਕਾਂ ਨੇ ਇਹ ਕਿਹਾ ਬਹੁਤ ਵਾਰੀ ਕਿ ਐਕਚੁਅਲ 'ਚ ਇੱਥੇ ਜਦੋਂ ਸਾਨੂੰ ਸਾਡੀ ਜ਼ਮੀਨ ਤੋਂ ਸਾਨੂੰ ਉਖਾੜਨਾ, ਉਜਾੜਨਾ, ਇਹ ਸਾਡੇ ਲਈ ਨਹੀਂ ਹੋ ਰਿਹਾ, ਕਿਉਂਕਿ ਜੇ ਸਾਡੇ ਲਈ ਹੋਵੇ ਤਾਂ ਸਾਨੂੰ ਪੁੱਛਿਆ ਜਾਵੇ, ਸਾਡੇ ਨਾਲ ਗੱਲ ਕੀਤੀ ਜਾਵੇ। ਐਕਚੁਅਲ ਸਾਨੂੰ ਇੱਥੋਂ ਉਜਾੜ ਕੇ ਉਹਨਾਂ ਕਾਰਪੋਰੇਟਸ ਲਈ ਰਾਹ ਪੱਧਰੇ ਕੀਤੇ ਜਾ ਰਹੇ ਆ, ਜਿਹੜੀ ਕੇਂਦਰ ਦੇ ਵਿੱਚ ਮੋਦੀ ਸਰਕਾਰ ਕਰਦੀ ਰਹੀ ਹੈ ਤੇ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ।
ਜੀ, ਅਸੀਂ ਹੁਣੇ ਫਿਰੋਜ਼ਪੁਰ ਹਾਈਵੇ ਤੋਂ ਉੱਤਰ ਕੇ ਜੇ ਅਸੀਂ ਲੁਧਿਆਣੇ ਵੱਲੋਂ ਆਈਏ ਤਾਂ ਸੱਜੇ ਹੱਥ ਅਸੀਂ ਪੌਨਾ ਪਿੰਡ ਵੱਲ ਵਧ ਰਹੇ ਹਾਂ, ਲਿੰਕ ਰੋਡ। ਉੱਥੇ ਅਸੀਂ ਪੁੱਛਾਂਗੇ, ਗੱਲ ਕਰਾਂਗੇ ਉੱਥੇ ਦੇ ਜਿਹੜੇ ਲੋਕ ਨੇ ਉਹਨਾਂ ਦਾ ਇਹ, ਕਿਉਂਕਿ ਇਹ ਪਿੰਡ ਦੀ ਜਿਹੜੀਆਂ ਜ਼ਮੀਨਾਂ ਨੇ ਇਹ ਵੀ ਪਾਲਿਸੀ ਦੇ ਅੰਡਰ, LAND POOLING POLICY ਦੇ ਅੰਦਰ ਐਕਵਾਇਰ ਹੋਣ ਦੀ ਗੱਲ ਹੋ ਰਹੀ ਹੈ ਸਾਰੀ, ਇਹ ਨੋਟੀਫਾਈ ਹੋਣੀਆਂ ਨੇ ਜ਼ਮੀਨਾਂ। ਗੋਡੀ ਕਰ ਮੈਂ ਕਿਹਾ ਇਹ ਤੋਂ ਰੈਲੇਵੈਂਟ ਬੰਦਾ ਕਿਹੜਾ ਹੋਊਗਾ ਜਿਹਦੇ ਨਾਲ ਗੱਲ ਹੋ ਸਕੇ, ਜਿਹੜਾ ਕੰਮ ਕਰ ਰਿਹਾ। ਕਿਸਾਨ ਅੰਦੋਲਨ ਨਹੀਂ ਗਏ ਹੋਏ ਤੁਸੀਂ? ਦਿੱਲੀ ਕਿਸਾਨ ਅੰਦੋਲਨ ਵਾਲੇ ਬੰਦੇ ਹੋ ਤੁਸੀਂ ਸਾਰੇ, ਹੈਨਾ? ਹਾਂ। ਕਿੰਨੀ ਆਪਦੇ ਕਿੰਨੀ ਜ਼ਮੀਨ ਹੈ ਆਪਣੇ ਕੋਲ, ਤੁਹਾਡੇ ਕੋਲੇ?
ਆਪਣੇ ਕੋਲੇ ਘਰ ਦੀ 3 ਏਕੜ ਦੀ ਜ਼ਮੀਨ ਆ ਸਰ ਮੇਰੇ ਕੋਲ।
3 ਕਿੱਲੇ ਜ਼ਮੀਨ ਆ।
ਹਾਂਜੀ ਸਰ।
ਇਹ ਜਿਹੜਾ ਸਰਕਾਰ ਦਾ ਨੋਟੀਫਿਕੇਸ਼ਨ ਨਿਕਲਿਆ LAND POOLING ਦਾ, ਬਈ ਅਸੀਂ ਇਹ ਜ਼ਮੀਨਾਂ ਐਕਵਾਇਰ ਕਰਨੀਆਂ ਨੇ, ਉਹਨਾਂ ਨੇ ਕੋਈ ਤੁਹਾਨੂੰ ਦੱਸਿਆ ਵੀ ਇੱਥੇ ਕੀ ਬਣਾਉਣਾ ਹੈ?
ਹਾਂਜੀ ਸਰ। ਸਰ ਕਹਿ ਤਾਂ ਰਹੇ ਆ, ਕਹਿੰਦੇ ਉਹ ਬਈ ਇੱਥੇ ਬਿਲਡਿੰਗਾਂ ਬਣਨਗੀਆਂ, ਇੱਥੇ ਰੋਡ ਨਿਕਲੂਗਾ, ਬਹੁਤ ਕੁਛ ਕਹਿ ਰਹੇ ਆ, ਪਰ ਇਹ ਸਰ ਸਾਡੀ ਉਪਜਾਊ ਪੈਲੀ ਆ ਇਹ ਸਰ, ਇਹਦੇ ਸਿਰ 'ਤੇ ਅਸੀਂ ਰੋਟੀ ਖਾਂਦੇ ਆ ਜੀ।
ਹੂੰ ਹੂੰ
ਇਹ ਅਸੀਂ ਸਰਕਾਰ ਨੂੰ ਜਦ ਅਸੀਂ ਕੋਈ ਸਕੀਮ ਲੈਣੀ ਨਹੀਂ, ਅਸੀਂ ਸਰਕਾਰ ਦੀ ਕੋਈ ਸਕੀਮ ਸੁਣਨੀ ਵੀ ਨਹੀਂ।
ਹੂੰ
ਸਾਡੀ ਜ਼ਮੀਨ LAND POOLING 'ਚ ਆ ਰਹੀ ਹੈ। ਉਹਦੇ ਬਾਰੇ 'ਚ ਜਦੋਂ ਇਹਨਾਂ ਨੇ LAND POOLING ਦੀ Punjab ਸਰਕਾਰ ਨੇ ਸਕੀਮ ਜਾਰੀ ਕੀਤੀ ਹੈ, ਉਹਦੇ 'ਚ ਇਹਨਾਂ ਨੇ ਬੜਾ ਕੁਝ ਦੱਸਿਆ ਸੀ ਵੀ ਇਹ ਜਿਹੜੀ ਪਹਿਲਾਂ ਉਹਨਾਂ ਨੇ ਦੱਸਿਆ ਸੀ ਵੀ ਜਿਹੜੀ ਲੈਂਡ ਹੈਗੀ ਆ ਇਹ ਕਿਸੇ ਤੋਂ ਜਬਰੀ ਐਕਵਾਇਰ ਨਹੀਂ ਕੀਤੀ ਜਾਊ, ਜੇ ਕੋਈ ਦੇਣਾ ਚਾਹੁੰਦਾ ਦੇਵੇ, ਜੇ ਕੋਈ ਨਹੀਂ ਦੇਣਾ ਚਾਹੁੰਦਾ ਨਾ ਦੇਵੇ। ਲੇਕਿਨ ਜਿਹੜੀ ਇਹਨਾਂ ਦੀ ਪਾਲਿਸੀ ਇਹਨਾਂ ਨੇ ਜਾਰੀ ਕੀਤੀ ਹੈ, ਜਿਹੜੇ ਉਹਦੇ 'ਚ ਪੁਆਇੰਟ ਹੈ, ਉਹਦੇ 'ਚ ਇਹਨਾਂ ਨੇ ਇਹ ਲਿਖਿਆ ਹੋਇਆ ਜੇ ਤਾਂ ਕੋਈ ਦੇ ਦੇਗਾ ਠੀਕ ਹੈ, ਨਹੀਂ ਫਿਰ ਉਦੋਂ ਲਾਰ ਐਕਟ ਦੇ ਅਧੀਨ ਜਬਰੀ ਐਕਵਾਇਰ ਕੀਤੀ ਜਾਏਗੀ।
ਇਹ ਮੁੱਖ ਮੰਤਰੀ ਸਾਹਿਬ ਆਪਦੇ ਬਿਆਨਾਂ ਤੋਂ ਆਪ ਹੀ ਫਿਰ ਗਏ। ਪਹਿਲਾਂ ਇਹਨਾਂ ਨੇ ਕਿਸਾਨ ਅੰਦੋਲਨ ਵੇਲੇ ਇਹਨਾਂ ਦੀਆਂ ਪੁਰਾਣੀਆਂ ਬਾਈਟਸ ਤੁਸੀਂ ਦੇਖੋ ਤਾਂ ਉਦੋਂ ਇਹ ਸਾਡੇ ਹੱਕ 'ਚ ਬੋਲਦੇ ਸੀ, ਕਹਿੰਦੇ ਸੀ ਕਿਸਾਨ ਅੰਦੋਲਨ ਦੇ ਵਿੱਚ ਜੇ ਤਿੰਨ ਕਾਨੂੰਨ ਵਾਪਸ ਨਾ ਲਏ ਤਾਂ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ, ਤੁਹਾਡੇ ਪਾਥੀਆਂ ਮਾਰਾਂਗੇ, ਤੁਹਾਡੇ ਡਲੇ ਮਾਰਾਂਗੇ। ਉਦੋਂ ਇਹ ਮੁੱਖ ਮੰਤਰੀ ਨਹੀਂ ਸੀ, ਹੁਣ ਇਹ ਮੁੱਖ ਮੰਤਰੀ ਬਣ ਗਏ, ਹੁਣ ਇਹ ਬਦਲ ਗਏ। ਜਦੋਂ ਇਹ ਬਦਲ ਗਏ, ਅਸੀਂ ਆਪਣੇ ਇੱਥੋਂ ਦੀ ਸਰਬਜੀਤ ਕੌਰ ਮਾਣੂਕੇ MLA ਆ ਸਾਡੇ ਹਲਕੇ ਦੇ, ਉਹ ਇੱਥੇ ਆਏ ਸੀ ਧਰਮਸ਼ਾਲਾ 'ਚ, ਅਸੀਂ ਉਹਨਾਂ ਨੂੰ ਵੀ ਕਿਹਾ ਸੀ ਵੀ ਇਹ ਤੁਸੀਂ ਲੋਕ ਮਾਰੂ ਨੀਤੀ ਨਾ ਕਰੋ ਲਾਗੂ, ਜਿੰਨਾ ਤੁਸੀਂ ਵਧੀਆ ਕੰਮ ਕੀਤੇ ਅਸੀਂ ਵਧੀਆ ਉਹਨਾਂ ਨੂੰ ਕਿਹਾ, ਜਿਹੜਾ ਤੁਸੀਂ ਇਹ ਮਾੜਾ ਕੰਮ ਕਰਨ ਜਾ ਰਹੇ ਹੋ ਇਹਦੇ 'ਚ ਲੋਕਾਂ ਦਾ ਉਜਾੜਾ। ਤੇ ਉਹ ਉਹਨਾਂ ਨੇ ਅੱਜ ਤੱਕ ਸਾਨੂੰ ਜੀ ਕੁਛ ਨਹੀਂ ਦੱਸਿਆ। ਉਹ ਕਹਿ ਕੇ ਗਏ ਸੀ, ਵਾਅਦਾ ਕਰਕੇ ਗਏ ਸੀ ਵੀ ਤੁਹਾਨੂੰ ਛੇਤੀ ਹੀ ਤੁਹਾਡੀ ਇਹ ਮਸਲੇ ਦਾ ਹੱਲ ਹੋ ਜਾਏਗਾ। ਜਦੋਂ ਉਹ ਨਹੀਂ ਸਾਡੀ ਬਾਂਹ ਫੜਦੇ, ਉੱਥੋਂ ਵਜ਼ਾਰਤ ਨਹੀਂ ਸਾਡੀ ਬਾਂਹ ਫੜਦੀ, ਇਹਨਾਂ ਦੇ ਤਾਂ ਕਿਸੇ MLA ਨੂੰ ਨਹੀਂ ਡਿਫਾਈਨ ਕਰਨੀ ਆਉਂਦੀ ਪਾਲਿਸੀ ਕੀ ਹੈ। ਇਹਨਾਂ ਨੇ ਦਿੱਲੀ ਵਾਲਿਆਂ ਦੀ ਮਿਲੀ ਭੁਗਤ ਦੇ ਨਾਲ ਉੱਥੇ ਜਾਰੀ ਕੀਤੀ ਹੈ। ਹੋ ਸਕਦਾ ਈਵਨ bhagwantmann ਸਾਹਿਬ ਨੂੰ ਨਹੀਂ ਪੜ੍ਹਨੀ ਆ ਰਹੀ, ਜੇ ਉਹਨਾਂ ਨੂੰ ਪੜ੍ਹਨੀ ਆਉਂਦੀ ਤਾਂ ਉਹ ਬਾਰ-ਬਾਰ ਹਾਲੇ ਤੱਕ ਵੀ ਕਹਿ ਰਹੇ ਆ ਵੀ ਜਬਰੀ ਲੈਂਡ ਨਹੀਂ ਲਈ ਜਾਊਗੀ, ਲੇਕਿਨ ਹੈ ਉਹਦੇ 'ਚ ਜਬਰੀ ਪੂਲਿੰਗ ਵਾਲਾ ਕੰਮ। ਇਸ ਕਰਕੇ ਸਾਨੂੰ ਮਜਬੂਰ ਨੇ ਬੋਰਡ ਲਾਉਣੇ ਪਏ ਆ ਵੀ ਜੇ ਉਹਦੇ 'ਚ ਅਸੀਂ ਲਿਖਿਆ ਹੋਇਆ, ਤੁਸੀਂ ਉਹਦੇ 'ਤੇ ਵੀ ਮਾਰਿਓ, ਉਹਦੇ 'ਚ ਅਸੀਂ ਲਿਖਿਆ ਵੀ ਜਿੰਨੀ ਦੇਰ ਇਹ ਵਾਪਸ ਨਹੀਂ ਲੈਂਦੇ ਉਨੀ ਦੇਰ ਇਹਨਾਂ ਲੋਕਾਂ ਦਾ ਸਾਡੇ ਪਿੰਡਾਂ 'ਚ ਦਾਖਲਾ ਬੰਦ ਹੈ।
ਇਹ ਗਲਤ ਆ ਜੀ, ਇਹਦੇ ਯਾਰਡ ਬਣਾ ਦੇਣਗੇ ਜੀ ਇਹ ਤਾਂ। ਇਹ ਗਲਤ ਚ ਲੈ ਰਹੀ ਹੈ ਗੌਰਮੈਂਟ। ਇਹ ਥਾਵੇਂ ਤਾਂ ਇਹਦੀ ਇੰਨੀ ਪੈਦਾਵਾਰ ਹੈ ਤੇ ਤਿੰਨ ਤਿੰਨ ਫਸਲਾਂ ਕੱਢਦੇ ਆ ਲੋਕ ਜੀ, ਇਹ ਤਾਂ ਉੱਜੜ ਜਾਣਗੇ ਲੋਕ। ਬਾਕੀ ਲੋਕਾਂ ਨੇ ਛੱਡਣੀ ਨਹੀਂ ਜੀ ਇਹਨਾਂ ਚਿਰ। ਦੇਖੋ, ਜਿਹੜਾ ਇੰਨੇ ਬੰਦਾ ਇੱਥੇ ਫਸਲਾਂ ਕੱਢਦਾ ਤਿੰਨ, ਉਹ ਕਿਵੇਂ ਦੇ ਦੂਗਾ ਜੀ? ਉਹ ਤਾਂ ਮਰ ਕੇ ਦਊ, ਜੇ ਦਿੱਤੀ ਤਾਂ ਦਊ ਜ਼ਰੂਰ, ਪਰ ਮਰ ਕੇ ਦੇਊਗਾ ਉਹ। ਜੇ ਗੌਰਮੈਂਟ ਧੱਕੇ ਨਾ ਕਰੂਗੀ ਤਾਂ ਰੋਕ ਲੂਗੀ, ਪਰ ਨਹੀਂ, ਪਰ ਹੈ ਗਲਤ ਆ ਪਾਲਿਸੀ ਇਹ।
ਤੁਹਾਨੂੰ ਪ੍ਰਸ਼ਾਸਨ ਨੇ ਸੰਪਰਕ ਕੀਤਾ ਹੁਣ ਤੱਕ ਜਾਂ ਅਖਬਾਰਾਂ 'ਚ ਹੀ ਆਇਆ ਬਸ?
ਨਹੀਂ, ਅਖਬਾਰਾਂ 'ਚ ਹੀ ਹੈ ਜੀ। ਹਾਂ ਬਸ।
ਉਹ ਕਹਿੰਦੇ
ਸਾਡੇ ਵੈਸੇ ਮਤੇ ਮੁਤੇ ਪਾਏ ਆ ਜੀ, ਪੰਚਾਇਤਾਂ ਨੇ ਸਭ ਕੁਝ ਲਿਖ ਕੇ ਦਿੱਤਾ।
ਅੱਛਾ, ਤੁਸੀਂ ਵੀ ਗਏ ਸੀ ਉੱਥੇ ਮੀਟਿੰਗ ਜਦੋਂ ਗੁਰਦੁਆਰੇ ਰੱਖੀ ਸੀ, ਸੱਥ ਰੱਖੀ ਸੀ ਜੀ, ਤੇ ਕੀ ਗੱਲਬਾਤ ਚੱਲੀ ਜੀ ਉੱਥੇ?
ਹਾਂ, ਵੀਡੀਓ ਦਿੱਤਾ। ਹਾਂ, ਹਾਂਜੀ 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 ਹਾਂਜੀ। ਉੱਥੇ ਵੀ ਗੱਲ ਆਹੀ ਚੱਲੀ ਹੈ ਜੀ ਬਸ।
ਹੂੰ
ਸਰਕਾਰਾਂ ਦੇ ਸਾਹਿਬ ਵੀ, ਤਹਿਸੀਲਦਾਰ ਵੀ ਆਏ ਸੀਗੇ, ਕੰਨ ਵੀ ਆਇਆ ਸੀ, ਉਹ ਵੀ ਚਲੇ ਗਏ।
ਹੂੰ
ਉਹ ਵੀ ਫਿਰ ਮੋੜ ਤੇ ਉਹ ਕਹਿੰਦੇ ਨਹੀਂ, ਅਸੀਂ ਵੀ ਦੇਣੀ ਨਹੀਂ ਪੈਲੀ, ਨਹੀਂ ਅਸੀਂ ਆਪਦੀ ਪੈਲੀ ਅਸੀਂ ਨਹੀਂ ਦੇਣੀ, ਇਹਦੀ ਆਮਦਨ ਆ ਸਾਨੂੰ ਵੀ, ਸਾਨੂੰ ਤਾਂ ਗੌਰਮੈਂਟ ਜਾਣ ਲੱਗੀ ਹੈ।
ਤੁਸੀਂ ਖੇਤੀ ਕਰਨਾ ਚਾਹੁੰਦੇ ਹੋ ਤੇ ਇਸ ਸੰਦਰਭ 'ਚ ਤੁਸੀਂ ਸਰਕਾਰ ਤੋਂ ਕੀ ਚਾਹੁੰਦੇ ਹੋ?
ਹਾਂਜੀ,
ਸਰਕਾਰ ਦੀ ਕਿਸ ਤਰ੍ਹਾਂ ਦੀ ਪਾਲਿਸੀ ਹੋਵੇ ਖੇਤੀ ਨੂੰ ਲੈ ਕੇ?
ਇਹ ਤਾਂ ਖੇਤੀ ਚਾਹੁੰਦੇ ਆ ਜੀ, ਖੇਤੀ ਦੀ ਪਾਲਿਸੀ ਕੋਈ ਵੀ ਹੋਵੇ, ਖੇਤੀ ਵਾਲੀ ਤਾਂ ਵੈਸੇ ਵਧੀਆ ਪਾਲਿਸੀ ਜੇ ਖੇਤੀ ਦੀ ਕੋਈ ਵੀ ਲਿਆਉਣ, ਜਿਵੇਂ ਫਸਲਾਂ ਲਿਆਉਣ ਕੋਈ ਹੋਰ, ਜਿਵੇਂ ਝੋਨੇ ਨੂੰ ਵੀ ਉਹ ਕਹਿੰਦੇ ਆ ਵੀ ਹੋਰ ਫਸਲਾਂ ਲਿਆਉਣ ਜੀ, ਹੋਰ ਥੋੜ੍ਹੀਆਂ ਉਹਨਾਂ 'ਤੇ ਪੂਰਾ ਰੇਟ ਦੇਣ ਲੱਗ ਜਾਣ, ਲੋਕਾਂ ਨੇ ਲਾਉਣ ਲੱਗ ਜਾਣੀਆਂ ਜੀ।
ਹਾਂ, ਇਹ ਸਰਕਾਰ ਵੱਲੋਂ ਢਿੱਲ ਕਿਉਂ ਹੈ MSP ਨੂੰ ਲੈ ਕੇ?
ਬਾਈ ਸਰਕਾਰ ਜੀ ਇਹ ਗੌਲ ਹੀ ਨਹੀਂ ਦੀ, ਇੱਧਰ ਨੂੰ ਨਹੀਂ ਗੌਲਦੀ ਸਰਕਾਰ, ਜ਼ਿਮੀਂਦਾਰਾਂ ਨੂੰ ਤਾਂ ਗੌਲਦੀ ਨਹੀਂ ਨਾ, ਇਹ ਚੀਜ਼ ਦੇਖ ਹੀ ਨਹੀਂ ਰਹੀ, ਨਾ ਸੈਂਟਰ ਦੇਖ ਰਿਹਾ ਨਾ ਇਹ ਦੇਖ ਰਹੇ ਆ।
ਹੂੰ
ਇਹ ਜ਼ਿਮੀਂਦਾਰ ਬਸ ਵਿਚਾਰੇ ਉਦੋਂ ਵੀ ਬਹਿ ਕੇ ਆ ਗਏ।
ਵੈਸੇ ਇਹਨਾਂ ਨੇ ਉਦੋਂ ਸਰਕਾਰ ਨੇ ਉਦੋਂ ਉਹਨਾਂ ਨੇ ਮੰਨ ਲਈ ਸੀ ਮੋਦੀ ਉਹਨਾਂ ਨੇ ਸੈਂਟਰ ਨੇ, ਪਰ ਕਰਿਆ ਤਾਂ ਉਹਨਾਂ ਨੇ ਵੀ ਅਜੇ ਕੁਛ ਨਹੀਂ ਜੀ।
ਕਾਨੂੰਨ ਤਾਂ ਵਾਪਸ ਹੋ ਗਏ ਪਰ
ਹਾਂ, ਪਰ ਨਹੀਂ ਅਜੇ ਉਹ ਨਹੀਂ ਗੱਲ ਬਣੀ ਨਹੀਂ ਜੀ।
ਗੱਲ ਬਣੀ ਨਹੀਂ,
ਹਾਂ,
ਉਧਰ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ।
ਹਾਂ ਹਾਂ, ਦੇਣਾ ਚਾਹੀਦਾ ਹੀ ਦੇਣਾ ਚਾਹੀਦਾ।
ਠੀਕ ਹੈ। ਤੇ ਆ ਜਿਹੜਾ ਤੁਸੀਂ ਮੈਂਥਾ ਜਿਵੇਂ ਉਹ ਦੀ ਪਲਾਂਟ ਲਾਇਆ, ਇਹ ਤੇਲ ਨਿਕਲਦਾ ਇਹਦੇ 'ਚੋਂ ਜੀ?
ਹਾਂਜੀ, ਹਾਂਜੀ, ਤੇਲ ਨਿਕਲਦਾ ਜੀ।
ਠੀਕ ਹੈ। ਇਹ ਕਿੰਨੇ ਕੁ ਰਕਬੇ ਤੇ ਇੱਥੇ ਇਸ ਇਲਾਕੇ 'ਚ ਮੈਂਥਾ ਲੱਗਿਆ ਹੋਣਾ ਜੀ?
ਸਾਡੇ ਤਾਂ 1000 ਕਿੱਲਾ ਹੋ ਜਾਂਦਾ ਜੀ, 1000 ਤੋਂ ਵੱਧ। ਸਾਡਾ ਆਪਦੇ ਪਿੰਡ ਦਾ ਹੀ 1000 ਕਿੱਲਾ। ਸਾਡੇ 3-4 ਪਿੰਡ ਆ ਜੀ ਜਿਹੜੇ ਆਲੂ ਲਾਉਂਦੇ ਆ।
ਜਿੱਥੇ ਮੈਨੂੰ ਲੱਗਿਆ।
ਇੱਥੇ 4 ਕੋਲਡ ਸਟੋਰ ਆ ਆਦੇ ਮੈਂ ਡੇਢ ਡੇਢ ਹੈਗਾ ਆਪਣਾ ਲੱਖ ਦੇ, 1.5 ਲੱਖ ਇਹ 'ਚ ਬੋਰੀ ਵਿੱਚ ਭਰਦੀ ਆ, ਡੇਢ ਦੇ ਚਾਰ ਆ ਸਾਡੇ, ਚਾਰੇ ਫੁੱਲ ਹੋ ਜਾਂਦੇ ਆ ਆਲੂਆਂ ਨਾਲ। ਇੰਨੇ ਜ਼ਿਆਦਾ ਆਲੂ ਦੀ ਪੈਦਾਵਾਰ ਹੁੰਦੀ।
ਤੇ ਸਰਦਾਰ ਸਾਹਿਬ, ਇਹਨਾਂ ਮਤਲਬ ਇਹ ਖੇਤੀ ਆਧਾਰਿਤ ਸਿਸਟਮ ਤਾਂ ਤੁਹਾਡਾ ਵਧੀਆ ਬਣਿਆ ਹੋਇਆ ਇਸ ਇਲਾਕੇ ਦਾ?
ਪੂਰਾ ਵਧੀਆ, ਹਾਂ ਹਾਂ, ਪੂਰਾ ਵਧੀਆ ਜੀ। ਸੋਨੇ ਦੀ ਚਿੜੀ ਆ ਜੀ ਇਹ ਤਾਂ। ਵੈਸੇ ਜਾਣ ਲੱਗੀ ਆ ਸਰਕਾਰ, ਜਾਣ ਲੱਗੀ ਆ ਸੋਨੇ ਦੀ ਚਿੜੀ ਨੂੰ ਬਸ।
ਇਹ ਉਹ ਕਹਿੰਦੇ ਕਾਨੂੰਨ ਆਇਆ ਬਈ ਸਰਕਾਰ ਨੇ ਲੈਣਾ ਹੀ ਲੈਣਾ ਹੈ ਜ਼ਮੀਨ ਇਹ।
ਉਹ ਵੈਸੇ ਗਲਤ ਆ ਜੀ। ਦੇਖੋ ਕਾਨੂੰਨ ਤਾਂ ਵੈਸੇ ਇਹ ਆ, ਫਿਰ ਇਹ ਮਰਨਗੇ ਲੋਕ, ਦੇ ਦੇਣਗੇ ਪਰ ਮਰਨਗੇ ਲੋਕ, ਇਹ ਤੁਹਾਨੂੰ ਦੱਸ ਦਿੰਦੇ ਆ ਜੀ।
ਬੋਲੇ ਫਿਰ ਨਹੀਂ।
ਹਾਂ, ਨਾ ਦੇਣੀ ਨਹੀਂ ਜੀ, ਕਿਸੇ ਨੇ ਨਹੀਂ ਦੇਣੀ। ਉੱਜੜ ਤਾਂ ਜਾਣਗੇ ਪਰ ਨਹੀਂ ਦੇਣੀ ਨਹੀਂ ਇਹਨਾਂ ਨੇ।
ਅੱਜ ਕਿਹਦੇ ਕੋਲੇ 100 ਕਿੱਲਾ ਹੈਗੀ ਆ? ਕਿੱਲਾ 2 ਕਿੱਲੇ, ਉਹਦੇ ਆਸਰੇ ਦੇ ਨਾਲ ਆਦਮੀ ਜਵਾਕ ਉਹਦੇ ਆਸਰੇ ਨਾਲ ਜਵਾਕ ਵਿਆਹੁੰਦਾ, ਅਗਲਾ ਲੋਨ ਵੀ ਲੈਂਦਾ, ਆਪਦੇ ਕਰਜ਼ਿਆਂ ਪੂਰੀਆਂ ਕਰ ਲੈਂਦਾ। ਅਗਰ ਉਹੀ 2 ਕਨਾਲਾਂ 2 ਵਿੱਘੇ ਜਿਹੜੇ ਆ ਅਗਰ ਗੌਰਮੈਂਟ ਦੱਬ ਲੈਂਦੀ ਹੈ ਤੇ ਆਦਮੀ ਕਾਹਦੇ ਆਸਰੇ ਨਾਲ ਜਿਊਗਾ?
ਹੁਣ ਗੱਲ ਕੀਤੀ ਤਾਂ ਲੋਕ ਕਹਿ ਰਹੇ ਆ ਕਿ MSP ਸਰਕਾਰ ਦੇ ਨਹੀਂ ਰਹੀ, ਉਲਟਾ ਜਿਹੜੀ ਗੱਲ ਅਸੀਂ ਮੰਗੀ ਨਹੀਂ ਉਹ ਲਿਆ ਰਹੇ ਆ। ਇਹਨੂੰ ਕਿਵੇਂ ਦੇਖਦੇ?
ਪਹਿਲਾਂ ਤਾਂ ਉਹਨੇ ਜ਼ਿਮੀਂਦਾਰ ਨੂੰ ਇਹ ਬੱਬਲ ਭੂਸੇ 'ਚ ਪਾਇਆ ਹੋਇਆ। MSP ਕੀ ਹੈ, ਉਹ ਕੋਈ ਚੱਕਦਾ, ਤੂੰ ਕਣਕ ਬੀਜ ਦੇ, ਮੱਕੀ ਬੀਜ ਦੇ, ਝੋਨਾ ਬੀਜ ਦੇ, ਉਹ ਉੱਥੇ ਜਾਂਦਾ ਨੂੰ ਕੋਈ ਚੱਕਦਾ ਨੀਗਾ। ਉਹਨਾਂ ਦੇ ਤੇ ਖਰਚਾ ਪਿਆ, ਉਹ ਜ਼ਿਮੀਂਦਾਰ ਨੂੰ ਹੀ ਡੁੱਬਿਆ ਪਿਆ ਹੈਂ। ਇਹ ਕੋਈ ਨਾ ਕੋਈ ਜ਼ਿਮੀਂਦਾਰ ਨੂੰ ਸਾਫ਼ ਪਤਾ ਤਾਂ ਹੋਣਾ ਚਾਹੀਦਾ ਵੀ ਸਾਨੂੰ ਕਿਹਦੇ ਵਿੱਚ ਫਾਇਦਾ। ਉਹ ਇਹਨਾਂ ਨੇ ਤਾਂ ਗੱਲ ਅੱਜ ਹੋਰ ਕਰਦੇ ਆ, ਕੱਲ੍ਹ ਹੋਰ ਕਰਦੇ ਆ। ਪਹਿਲਾਂ ਆਹ ਮੁਸੀਬਤ ਕਿੱਥੋਂ ਇਹਨਾਂ ਨੇ ਛੇੜ ਲਈ ਆ? ਕਿੱਲੇ ਤੋਂ ਉੱਪਰ ਕਿਸੇ ਦੇ ਕੋਲ ਪੈਲੀ ਨਹੀਂ ਹੈ। ਅੱਜ ਉਹ ਬੰਦਾ ਕਿਵੇਂ ਜਿਉਂਦਾ ਰਹਿ ਜਾਊਗਾ? ਇਹ ਹੀ ਆ ਮੇਰੇ ਭਾਈ ਸਾਹਿਬ ਹੈ, ਭਤੀਜਾ ਹੈ ਮੇਰਾ ਹੈ। ਹੁਣ ਇਹਦੇ ਦੋ ਜਵਾਕ ਹੈ, ਇਹ ਤਾਂ ਠੀਕ ਹੈ, ਚਲੋ ਰੋਟੀ ਪਾਣੀ ਖਾਂਦੇ ਆ। ਜਿੰਨਾ ਕੋਲ ਕੋਈ ਨਹੀਂ ਹੈ ਕੁਛ, ਉਹ ਕੀ ਕਰਨਗੇ? ਤੇ ਆਖਰ ਜੋ ਗਵਰਨਮੈਂਟ ਦੇਊ ਕੀ? ਬਹਾਨੇਬਾਜ਼ੀ ਹੈ। ਜਦੋਂ ਤੁਸੀਂ ਅੱਗੇ 3 ਸਾਲ ਕੰਮ ਕਰਕੇ ਅੱਜ 3 ਸਾਲਾਂ ਬਾਅਦ ਤੁਹਾਡੀ ਸਾਲ ਡੇਢ ਸਾਲ ਰਹਿ ਗਿਆ, ਅੱਜ ਤੁਸੀਂ ਆਹ ਮੁਸੀਬਤ ਖੜੀ ਕਰਦੇ ਹੋ, ਕਿੱਥੋਂ ਦੇਊਗੀ? ਕੱਲ੍ਹ ਨੂੰ ਗੌਰਮੈਂਟ ਹੀ ਤੁਹਾਡੀ ਟੁੱਟ ਜਾਂਦੀ ਹੈ ਤਾਂ ਕੱਲ੍ਹ ਨੂੰ ਦੂਜੇ ਕਹਿਣਗੇ ਸਾਡਾ ਤਾਂ ਪਤਾ ਹੀ ਨਹੀਂ ਸਾਨੂੰ ਤਾਂ ਇਹ।
ਇਹ ਸਰਕਾਰ ਕਿਹੜੀ ਹੈ ਜੀ ਜਿਹੜੀ ਆਪਾਂ ਦੇਖੋ ਆਪਣੀ ਬਣਾਈ ਆਪਾਂ ਨੂੰ ਹੀ ਮਾਰਨ ਲੱਗ ਜੇ ਤਾਂ ਫਿਰ ਦੱਸੋ, ਫਿਰ ਇਹ ਰਾਜ ਥੋੜ੍ਹਾ ਹੋਇਆ।
ਮਤੇ ਤਾਂ ਹੀ ਦੁਖੀ ਹੋਇਆ ਹੀ ਆਦਮੀ ਬਰਖਲਾਫ ਖੜਾ ਹੁੰਦਾ। ਜੇ ਉਹਨਾਂ ਨੂੰ ਜ਼ਮੀਨ ਦੇਣ 'ਚ ਫਾਇਦਾ ਹੋਵੇ ਤਾਂ ਕੌਣ ਕਰਦਾ ਇਹ ਕੰਮ?
ਸਰਦਾਰ ਸਾਹਿਬ, ਤੁਸੀਂ ਪੁੱਛਿਆ ਹੋਇਆ ਇਹਨਾਂ ਨੂੰ ਜਿਹੜੇ ਆਏ ਇੱਥੇ ਅਫਸਰ ਆਏ ਸੀ ਰੈਵਨਿਊ ਡਿਪਾਰਟਮੈਂਟ ਦੇ, ਪਟਵਾਰੀ ਆ ਔਰ ਕਾਨੂੰਗੋ, ਬਈ ਕਰਨਾ ਕੀ ਹੈ ਤੁਸੀਂ, ਬਈ ਤੁਹਾਡਾ ਕੀ ਪ੍ਰੋਜੈਕਟ ਹੈ, ਕਾਹਦੇ ਲਈ ਚਾਹੀਦੀ ਹੈ?
ਹਾਂ, ਨਹੀਂ
ਦੱਸਿਆ ਉਹਨਾਂ ਨੇ ਕੁਝ ਦੱਸਿਆ ਜੀ?
ਹਾਂ, ਉਹਨਾਂ ਨੇ ਇੱਥੇ ਆਉਂਦੇ ਪਿੰਡ 'ਚ ਉਹ ਵੜਨ, ਉਹਦੇ ਬੋਰਡ ਲੱਗਾ ਹੋਇਆ।
ਵੜਨ ਨਹੀਂ ਦਿੰਦੇ ਪਿੰਡ 'ਚ।
ਨਹੀਂ, ਅਫਸਰਾਂ ਨੇ ਦੱਸਿਆ ਕੁਝ ਬਈ ਕੀ ਕਾਹਦੇ ਲਈ ਭਾਲਦੇ?
ਜੇ ਆਉਂਦੇ ਉਹ ਤਾਂ ਉਹੀ ਕਹਿੰਦੇ ਆ ਵੀ ਤੁਹਾਨੂੰ ਆਇਆ ਉਹ ਜਦੋਂ ਅੱਜ ਸਾਡੇ ਅਸੀਂ ਕੋਲੋਂ ਗਵਾ ਬੈਠੇ ਤੇ ਅਸੀਂ ਕੀ ਕਿਸੇ ਤੋਂ ਭਾਲਦੇ ਆ? ਪਟਵਾਰੀਆਂ ਨੇ ਤਾਂ ਉਹ ਤਾਂ ਇਹ ਕਹਿੰਦੇ ਜੀ ਸਾਨੂੰ ਭੇਜਿਆ, ਅਸੀਂ ਉਹਨਾਂ ਦਾ ਰੋਣਾ ਤੁਹਾਡੇ ਕੋਲੇ ਰੋਂਦੇ ਆ, ਤੁਸੀਂ ਦੱਸੋ ਕੀ ਹੈ।
ਹਾਂ,
ਲੋਕ ਨਹੀਂ ਦੇਣਗੇ ਜ਼ਮੀਨ।
ਨਹੀਂ ਜੀ,
ਜ਼ਮੀਨ ਦੇ ਕੇ ਫਿਰ ਗੁਜ਼ਾਰਾ ਹੀ ਨਹੀਂ ਹੈ ਨਾ, ਬਾਹਰ ਬੱਚੇ ਕਿੱਥੋਂ ਪਾਲਣਗੇ? ਕੋਈ ਹੋਰ ਸੋਰਸਸ ਹੈ ਕੋਈ? ਜ਼ਮੀਨ ਦੇ ਪੈਲੀ ਦੇ ਸਿਰ ਤੇ ਲੋਕ ਰੋਟੀ ਖਾਂਦੇ ਆ,
ਪੈਲੀ ਦੇ ਸਿਰ ਤੇ ਰਾਹੀ ਜਵਾਕ ਵਿਆਹੁੰਦੇ ਆ। ਜੇ ਹੁਣ ਪੈਲੀ ਨਾ ਕੋਲੇ ਜਵਾਕ ਕਿੱਥੋਂ ਵਿਆਹ ਲਾਂਗੇ?
ਕੋਈ
ਅੱਜ ਕੱਲ੍ਹ ਪੈਲੀ ਦੇਂਦੇ ਆ।
ਕੋਈ ਸਾਧਨ ਹੀ ਨਹੀਂ ਹੈ।
ਆ ਖੰਡ ਮਿੱਲ ਵਾਲੀ ਜਿਹੜੀ ਉਦਾਹਰਨ ਹੈ ਇੱਕ ਤੁਹਾਡੇ ਗੁਆਂਢ 'ਚ।
ਹਾਂ, 100 ਕਿੱਲਾ ਪਈ, 200 ਕਿੱਲਾ ਪਈ ਆ ਉੱਥੇ। ਉਹ ਉਹਨਾਂ ਦੇ ਜ਼ਿਮੀਂਦਾਰਾਂ ਨੇ ਕੇਸ ਕੀਤੇ ਹੋਏ ਆ, ਉਹ ਜਿਸ ਕਾਰਨ ਵਾਸਤੇ ਉਹ ਲਈ ਸੀਗੀ ਉਹ ਤਾਂ 10 ਦਿਨ ਵੀ ਨਹੀਂ ਚੱਲੀ ਫਿਰ।
ਇਹ ਪਹਿਲਾਂ ਸ਼ੂਗਰ ਮਿਲ ਲਈ ਲਈ ਸੀ, ਫਿਰ ਉਹਨਾਂ ਨੇ ਪਹਿਲਾਂ ਖੰਡ ਮਿਲ ਲਈ ਲਈ ਸੀ ਇਹਨਾਂ ਜ਼ਮੀਨ ਉਹ।
ਹਾਂਜੀ, ਹਾਂ, ਜ਼ਮੀਨ ਖੰਡ ਮਿੱਲ ਵਾਸਤੇ ਲਈ ਸੀਗੀ।
ਖੰਡ ਮਿੱਲ ਵਾਸਤੇ।
ਉਸ ਤੋਂ ਬਾਅਦ ਫਿਰ ਕੀ ਕਲੋਨੀ ਕਲੋਨੀ ਬਣਾ ਰਹੇ?
ਨਹੀਂ, ਹਲੇ ਕੁਝ ਨਹੀਂ ਪਿਆ, ਵਿਹਲੀ ਪਈ ਆ ਉਹ।
ਨਹੀਂ, ਉਹ ਤਾਂ ਸਟੇ ਲੈ ਲਈ ਜੀ, ਬਾਹਰ ਬਣਾਉਣ ਨਹੀਂ ਦਿੱਤੀ ਲੋਕਾਂ ਨੇ। ਉਹ ਮੇਰਾ 100 ਕਿੱਲਾ।
ਇਹ ਜਿਹੜਾ ਉਹਦਾ ਮਲਬਾ ਸੀ ਉਹ ਤਾਂ ਸਭ ਲੈ ਗਏ ਚੱਕ ਕੇ, ਪੈਲੀ ਪਈ ਆ। ਪੈਲੀ ਹੁਣ ਜਿਹੜਾ ਜਿਨ੍ਹਾਂ ਦੀ ਕੱਟੀ ਹੋਈ ਆ, ਉਹ ਕਿਵੇਂ ਕਹਿਣ, ਜਿਹੜੇ ਖਾਤਰ ਲਈ ਆ ਤੁਸੀਂ ਤੇ ਉਹ ਕੰਮ ਸ਼ੁਰੂ ਕਰੋ।
80 ਕਿੱਲੇ ਜ਼ਮੀਨ ਇੱਥੋਂ ਤਕਰੀਬਨ 10 ਕਿਲੋਮੀਟਰ ਦੂਰ ਤੁਸੀਂ ਖੰਡ ਮਹਿਲ ਦੇਖੋਗੇ jagraon ਤੋਂ ਬਾਹਰ ਜਦੋਂ ਮੋਗਾ ਰੋਡ ਤੇ ਜਾਓਗੇ, ਉਹ ਜ਼ਮੀਨ ਨੂੰ ਬੰਜਰ ਪਈ ਨੂੰ ਤਕਰੀਬਨ 70 ਸਾਲ ਹੋ ਗਏ। 14-15 ਸਾਲ ਸਰਕਾਰ ਨੇ ਦੁਬਾਰਾ ਖਰੀਦਣ ਨੂੰ ਹੋ ਗਏ। ਪਹਿਲਾਂ ਬਾਦਲ ਸਰਕਾਰ ਨੇ ਉੱਥੇ ਫੈਕਟਰੀ ਬਣਾਈ ਸੀ। ਉਹ ਜ਼ਮੀਨ ਉਦੋਂ ਦੀ ਬੰਜਰ ਪਈ ਆ, ਕੋਠੇ 8 ਚੱਕ ਪੈਂਡਾ ਸਾਰਾ ਬਰਬਾਦ ਕਰਤਾ ਸਾਰੇ ਇਹਨਾਂ ਨੇ।
ਉਹ ਲੋਕ ਸੀ ਜਿਹੜੇ ਜਿਨ੍ਹਾਂ ਨੇ ਆਪਦੀ ਜ਼ਮੀਨਾਂ ਦਿੱਤੀਆਂ ਸੀ, ਆ ਵੇਚੀਆਂ ਸੀ ਸਰਕਾਰ ਨੂੰ, ਉਹ ਕਿੱਧਰ ਨੇ ਹੁਣ ਲੋਕ, ਕੀ ਕੀ ਕਰ ਰਹੇ ਨੇ ਉਹ ਪਰਿਵਾਰ?
ਸਰ ਉਹ ਲੋਕ ਸਾਰੇ ਡੱਬਾ ਚੱਕ ਕੇ ਦਿਹਾੜੀਦਾਰ ਬੰਦੇ ਬਣ ਗਏ ਸਰ। ਹੁਣ ਇਹ ਸਰਕਾਰ ਸਾਥੋਂ ਵੀ ਪੈਲੀ ਖੋਹਣਾ ਚਾਹੁੰਦੀ ਆ।
ਲੋਕੀ ਕਹਿੰਦੇ ਸੀ, ਹਾਲਾਂਕਿ ਸਾਡੇ ਆਪਦੇ ਲੀਡਰ ਵੀ ਕਹਿੰਦੇ ਸੀ ਕਿ ਦਿੱਲੀ ਵਰਗਾ ਘੋਲ ਹੈ ਜਿਹੜਾ, ਇਹ ਇਤਿਹਾਸ ਕਦੇ ਨਹੀਂ ਬਣਦਾ, ਤੇ ਉਹ ਬਣ ਗਿਆ, ਉਹਨੂੰ ਨਹੀਂ ਕੋਈ ਕ੍ਰਾਸ ਕਰ ਸਕਦਾ। ਪਰ ਜਿਵੇਂ ਦਾ ਲੋਕਾਂ ਦਾ ਮੂਡ ਏ, ਇਹ ਬੜਾ ਸ਼ੁਭ ਸੰਕੇਤ ਏ ਕਿ ਲੋਕ ਦੁਬਾਰਾ ਫਿਰ ਜਥੇਬੰਦੀਆਂ ਕੋਲ ਆ ਰਹੇ ਨੇ, ਲੜਨ ਦਾ ਮੂਡ ਬਣਾਇਆ ਹੋਇਆ। ਤਾਂ ਇਹਦਾ ਘੋਲ ਏ, ਯਕੀਨ ਦਿਵਾਉਣੇ ਆ ਤੁਹਾਨੂੰ ਇੰਨਾ ਯਕੀਨ ਆ ਕਿ ਜਿਵੇਂ ਸੂਰਜ ਦਾ ਡੁੱਬਣਾ ਯਕੀਨੀ ਹੈ, ਸੂਰਜ ਦਾ ਚੜ੍ਹਨਾ ਯਕੀਨੀ ਹੈ, ਤਾਂ ਇਸੇ ਤਰ੍ਹਾਂ ਹੀ ਇਹ ਯਕੀਨੀ ਹੈ ਵੀ ਇਹ ਘੋਲ ਵੀ ਦਿੱਲੀ ਵਾਲੇ ਘੋਲ ਨਾਲੋਂ ਵੱਧ ਬਣੇਗਾ। ਹੁਣ ਇਹ ਵਿਰੋਧ ਕਿਉਂ ਕਰ ਰਹੇ ਹਾਂ ਅਸੀਂ? ਵਿਰੋਧ ਕਰ ਰਹੇ ਹਾਂ ਕਿ ਸਾਡੀ ਉਹ ਮਾਂ ਧਰਤੀ ਸਾਡੇ ਤੋਂ ਖੋਹ ਕੇ ਤਿੰਨ ਫਸਲਾਂ ਦੇਣ ਵਾਲੀ ਉਹ ਧਰਤੀ ਨੂੰ ਹਜ਼ਾਰਾਂ ਕਰੋੜਾਂ ਟਨ ਕੰਕਰੀਟ ਦੇ ਹੇਠ ਦੱਬਣ ਜਾ ਰਹੇ ਨੇ, ਤਾਂ ਸਿੱਧਾ ਸਿੱਧਾ ਸਾਡੀ ਮਾਂ ਦੀ ਚੁੰਨੀ ਖਿੱਚਣ ਵਾਲਾ ਇਹ ਕੰਮ ਹੈ Punjab ਸਰਕਾਰ ਦਾ। ਸੰਯੁਕਤ ਕਿਸਾਨ ਮੋਰਚੇ ਦੇ ਫੈਸਲੇ ਅਨੁਸਾਰ ਅੱਜ ਸਾਰੇ Punjab ਵਿੱਚ ਜਿੱਥੇ ਜਿੱਥੇ ਵੀ ਇਹ ਜ਼ਮੀਨ ਹੈ ਉੱਥੇ ਟਰੈਕਟਰ ਮਾਰਚ ਕੀਤੇ ਜਾ ਰਹੇ ਨੇ। ਤਾਂ ਅੱਜ ਜਿਹੜਾ jagraon ਦੇ ਵਿੱਚ ਇਹ ਟਰੈਕਟਰ ਮਾਰਚ SKM ਦੀ ਪਲੈਨਿੰਗ ਦੇ ਤਹਿਤ ਹੋਇਆ ਹੈ। ਲੁਧਿਆਣੇ ਜ਼ਿਲ੍ਹੇ ਵਿੱਚ ਤਿੰਨ ਅਲੱਗ-ਅਲੱਗ ਥਾਵਾਂ ਨੇ, ਜਿਵੇਂ jagraon ਹੋ ਗਿਆ, ludhiana ਹੋ ਗਿਆ, ਮੁੱਲਾਪੁਰ ਹੋ ਗਿਆ। ਤਾਂ ਆਪਾਂ jagraon ਖੜੇ ਹੋਏ ਹਾਂ, ਤਾਂ jagraon ਅੱਜ ਟਰੈਕਟਰ ਮਾਰਚ ਹੈ ਇਸ ਪਾਲਿਸੀ ਦੇ ਵਿਰੁੱਧ, ਇਹਨੂੰ ਲਾਗੂ ਨਾ ਕਰਨ ਦੀ ਗੱਲ ਨੂੰ ਲੈ ਕੇ। ਜ਼ਮੀਨ ਤੁਸਾਂ ਲੈ ਲਈ, ਪੈਸਾ ਦਿੱਤਾ ਨਹੀਂਗਾ, ਕਿਸਾਨ ਕਿੱਥੋਂ ਕਰੋੜ ਰੁਪਈਆ ਲਿਆਵੇ? ਕਹਿੰਦੇ ਜੀ ਜਿਹੜੀ ਇਹਦੇ ਡਿਵੈਲਪਮੈਂਟ ਕਰਨੀ ਹੈ ਘੱਟੋ ਘੱਟ 1 ਕਰੋੜ ਰੁਪਈਆ ਕਿਸਾਨ ਨੂੰ ਦੇਣਾ ਪਏਗਾ। ਬਹੁਤ ਜ਼ਰੂਰੀ ਸਵਾਲ ਹੈ, ਇਹਨੂੰ ਜ਼ਰੂਰ ਚਲਾਇਆ ਜੇ। ਜਦੋਂ 1.5 ਲੱਖ ਏਕੜ ਅੱਜ ਦੀ ਘੜੀ ਜ਼ਮੀਨ ਜਾ ਰਹੀ Punjab ਦੀ, ਇਹ ਵਧਣੀ ਵੀ ਹੈ, ਤਾਂ ਉਸ 1.5 ਲੱਖ ਦੀਆਂ ਜਿਹੜੀਆਂ ਤਿੰਨ ਫਸਲਾਂ ਦੇ ਰਹੀ ਹੈ ਜ਼ਮੀਨ, ਉਹ 1.5 ਲੱਖ ਏਕੜ ਦੀਆਂ ਫਸਲ ਘਟ ਜਾਣੀ ਹੈ। ਫਸਲ ਘਟ ਗਈ ਯਾਨੀ ਕਿ Punjab ਨੂੰ ਸਿੱਧੀ ਸਿੱਧੀ ਆਰਥਿਕ ਮਾਰ ਪੈਣੀ ਹੈ, 150 ਏਕੜ ਜਿਹੜੀ ਜ਼ਮੀਨ ਘਟਣੀ ਹੈ। ਪਰ ਨਾਲ ਹੀ ਅਸੀਂ ਤੈਨੂੰ ਆਪਦੀ ਮਾਂ ਮੰਨਦੇ ਹਾਂ, ਅਸੀਂ ਜਦੋਂ ਵੇਚਣਾ ਹੀ ਨਹੀਂ ਗੀ। ਮੈਂ ਖੜਾ ਹੋਇਆ, ਮਾਫੀ ਚਾਹੁੰਦਾ ਮੈਂ ਤੁਹਾਡਾ ਵੀ ਨਾਮ, ਤੁਸੀਂ ਵੀ ਖੜੇ ਹੋ। ਸਾਨੂੰ ਕੋਈ ਬੰਦਾ ਆਉਂਦਾ ਕਹਿੰਦਾ ਬੱਚੇ ਵੇਚ ਦਿਓ, ਵੇਚਾਂਗੇ ਨਹੀਂ ਨਾ। ਮਾਂ ਪਿਓ ਵੇਚ ਦਿਓ, ਵੇਚਾਂਗੇ? ਕਹੇਗਾ ਕਰੋੜ ਲੈ ਲਓ, 2 ਕਰੋੜ ਲੈ ਲਓ, 10 ਕਰੋੜ, ਅਰਬ ਲੈ ਲਓ, 10 ਅਰਬ ਲੈ ਲਓ, ਭਾਵੇਂ 10 ਖਰਬ ਦਿਓ, ਭਾਵੇਂ ਪੂਰੇ ਸੰਸਾਰ ਦੀ, ਪੂਰੇ ਬ੍ਰਹਿਮੰਡ ਦੀ ਪ੍ਰਾਪਰਟੀ ਦਿਓ, ਤਦ ਵੀ ਅਸੀਂ ਮਾਂ ਤੇ ਬੱਚੇ ਨਹੀਂ ਵੇਚਣੇ। ਤਾਂ bhagwantmann ਨੂੰ ਸ਼ਰਮ ਆਉਣੀ ਚਾਹੀਦੀ ਜਦੋਂ ਸਾਡੀਆਂ ਜ਼ਮੀਨਾਂ ਦਾ ਕਹਿੰਦਾ ਰੇਟ ਵੱਧ ਗਿਆ। ਇਹ ਸਾਡੀ ਮਾਂ ਹੈ, ਅਸੀਂ ਵੇਚਣੀ ਨਹੀਂ ਗੀ, ਮਾਵਾਂ ਵੀ ਵੇਚੀ ਦੀਆਂ ਨੇ, ਤਾਂ ਕਿਉਂ ਪੈਸਿਆਂ ਦੀ ਗੱਲ?
ਇਹ ਜ਼ਮੀਨ ਤੇ ਸਾਡਾ ਕਾਨੂੰਨੀ ਹੱਕ ਆ, ਦਾਦਿਆਂ ਪੜਦਾਦਿਆਂ ਦੀ ਪੈਲੀ ਆ ਸਰ ਇਹ, ਪਰ ਇਹ ਜ਼ਮੀਨ ਕਿਸੇ ਹਾਲਾਤ 'ਚ ਦਿੱਤੀ ਨਹੀਂ ਜਾਊਗੀ ਸਰ ਉਹਨਾਂ ਨੂੰ।
ਤੇ ਇਸ ਪਿੰਡ ਵਿੱਚ ਵੀ ਜਿਵੇਂ ਕਈ ਪਿੰਡਾਂ 'ਚ ਸਰਬਸਹਿਮਤੀ ਨਾਲ ਫੈਸਲਾ ਕੀਤਾ ਲੋਕਾਂ ਨੇ, ਮਤੇ ਵੀ ਪਾਏ ਨੇ ਪੰਚਾਇਤਾਂ 'ਚ, ਗੁਰਦੁਆਰਾ ਸਾਹਿਬ 'ਚ ਵੀ।
ਹਾਂਜੀ ਸਰ, ਆਪਣੇ ਗੁਰਦੁਆਰਾ ਸਾਹਿਬ ਪੰਚਾਇਤ ਨੇ ਮਤਾ ਪਾਇਆ, ਸਾਰਾ ਕੁਝ ਹੋਇਆ ਆਪਣੇ ਪਿੰਡ ਵੀ, ਧਰਨੇ ਵਗੈਰਾ ਵੀ ਲੱਗੇ ਆ ਸਰ।
ਜੀ। ਜੀ।
ਸਾਰਾ ਪਿੰਡ ਇਕਜੁੱਟ ਆ, ਸਾਰਾ ਪਿੰਡ ਇਸ ਸਾਈਡ ਹੀ ਆ ਵੀ ਆਪਾਂ ਆਪਦੀ ਜ਼ਮੀਨ ਆਪਦੇ ਕੋਲ ਹੀ ਰੱਖਣੀ ਆ। ਹੁਣ ਇੱਥੇ ਵੱਡੇ ਵੱਡੇ ਇਹ ਆਲੀ ਸਾਹਿਬ ਆ ਮੋਲ ਲੁਧਿਆਣੇ ਦੇ ਜੀ, ਹਾਂ MLA ਵੀ ਰਹੇ ਆ ਸਰ।
ਜਿਹੜੇ ਇੱਥੇ ਮੰਤਰੀ ਵੀ ਰਹੇ ਨੇ, MLA ਵੀ ਰਹੇ ਨੇ ਬਾਦਲ ਦੇ ਟਾਈਮ।
ਹਾਂਜੀ ਹਾਂਜੀ ਸਰ, ਉਹਨਾਂ ਦੀ ਕਿੰਨੀ ਹਜ਼ਾਰਾਂ ਦੇ ਏਕੜ ਦੇ ਹਿਸਾਬ ਨਾਲ ਜ਼ਮੀਨ ਆ, ਜੇ ਸਟਾਰਟ ਕਰਨਾ ਉਹਨਾਂ ਦੀ ਪੈਲੀ ਤੋਂ ਕਰਨ, ਇਹ ਕਿਸੇ ਫਾਰਮਰ ਦੀ 2-3 ਕਿੱਲੇ ਵਾਲੇ ਤੋਂ ਪੈਲੀ ਤੋਂ ਸਟਾਰਟ ਕਰਨ ਵਾਲਾ ਥੋੜ੍ਹਾ ਕੰਮ ਆ ਸਰ।
ਜੀ।
ਇਹ ਸਰਕਾਰ ਨੂੰ ਸਰ ਸੋਚਣਾ ਚਾਹੀਦਾ। ਜਿਹੜੇ ਛੋਟੇ ਪਰਿਵਾਰ ਆ ਉਹਨਾਂ ਦਾ ਖੇਤੀ ਹੀ ਰੁਜ਼ਗਾਰ ਆ ਸਰ। ਹੁਣ ਮੇਰੇ 3 ਬੱਚੇ ਆ, ਮੈਂ ਖੇਤੀ ਕਰਦਾ, ਉਹ ਖੇਤੀ ਦੇ ਸਿਰ ਤੋਂ ਹੀ ਪਲਦੇ ਆ ਸਰ। ਇੱਦਾਂ ਹੀ ਸਾਡਾ ਰੁਜ਼ਗਾਰ ਚੱਲਣਾ ਚਾਹੀਦਾ। ਸਾਨੂੰ ਸਾਡੀਆਂ ਫਸਲਾਂ 'ਤੇ MSP ਮਿਲੇ, ਜਿਸ ਹਿਸਾਬ ਨਾਲ ਸਰਕਾਰ ਦੀਆਂ ਹਰੇਕ ਬੰਦੇ ਦੀ ਤਨਖਾਹ ਵੱਧਦੀ ਆ, ਉਸ ਹਿਸਾਬ ਨਾਲ MSP ਵੀ ਵਧਣੀ ਚਾਹੀਦੀ ਹੈ ਸਰ। ਪਰ ਉਹ ਵੱਧਦੀ ਨਹੀਂ, ਹਰੇਕ ਸਾਲ ਕਿਤੇ 70 ਕਿਤੇ 69 ਰੁਪਏ ਕੁਆਂਟਲ ਪਿੱਛੇ ਵੱਧਦੇ ਆ ਸਰ।
ਤੁਹਾਨੂੰ ਮਹਿਸੂਸ ਨਹੀਂ ਹੁੰਦਾ ਐਡਾ ਵੱਡਾ ਕਿਸਾਨ ਅੰਦੋਲਨ ਲੜਿਆ, ਦਿੱਲੀ ਦੀ ਲੜਾਈ ਜਿੱਤ ਕੇ ਆਇਆ, ਕਾਨੂੰਨ ਵਾਪਸ ਹੋਇਆ, ਤੇ Punjab ਸਰਕਾਰ ਜਿਹੜੀ ਹੈ ਉਹ ਖੇਤੀ ਤੇ ਜ਼ੋਰ ਨਹੀਂ ਲਾ ਰਹੀ? ਬਈ ਇੱਕ ਪਾਸੇ ਕਹਿ ਰਹੀ ਹੈ ਬਈ ਝੋਨਾ ਨਾ ਉਗਾਓ, ਬਈ ਪਾਣੀ ਥੱਲੇ ਬਹੁਤ ਜ਼ਿਆਦਾ ਡੂੰਘਾ ਚਲਿਆ ਗਿਆ।
ਪਰ ਦੂਸਰੀ ਸਾਈਡ ਕਿਸੇ ਚੀਜ਼ ਤੇ MSP ਵੀ ਨਹੀਂ ਦੇ ਰਹੀ ਸਾਰੇ। ਹੁਣ MSP ਕਹਿ ਰਹੇ ਸੀ ਕਣਕ ਕਹਿੰਦੇ ਮੂੰਗੀ ਕਹਿੰਦੇ 8300 ਰੁਪਏ ਨੂੰ ਆ। ਹੁਣ ਮੰਡੀ ਜਾ ਕੇ ਦੇਖ ਲਓ, ਮੂੰਗੀ ਤੁਹਾਡੀ 5000 5500 ਰੁਪਏ ਨੂੰ ਵਿਕ ਰਹੀ ਹੈ ਸਰ। 3300 ਰੁਪਏ ਦਾ ਫਰਕ ਆ ਰਿਹਾ ਜ਼ਿਮੀਂਦਾਰ ਨੂੰ ਜੀ।
ਕਿੰਨਾ ਬਚਦਾ ਉਹਦੇ ਤੋਂ?
ਬਚਦਾ ਉਹ 'ਚ ਕੀ ਆ ਸਰ, ਕੁਛ ਕੁਦਰਤ ਨੇ ਮਾਰ ਪਾਤੀ, ਰੰਗ ਬਦਲ ਗਿਆ ਸਰ ਉਹਦਾ। ਬਾਕੀ MSP ਜਿਹੜੀ 8300 8400 ਕੁਛ ਰੁਪਏ ਸੀ, ਉਹ 5500 ਤੋਂ 5300 ਰੁਪਏ ਰਹਿ ਗਈ ਸਰ।
ਪ੍ਰਾਈਵੇਟ ਪਲੇਅਰ ਨੂੰ ਵੇਚਣੀ ਪਈ ਉਹ।
ਲੈਂਦਾ ਹੀ ਪ੍ਰਾਈਵੇਟ ਪਲੇਅਰ ਆ ਸਰ। ਪਿਛਲੇ ਸਾਲ ਸਰਕਾਰ ਨੇ ਲਈ ਸੀ ਥੋੜੀ ਜੀ, ਮਾਰਕਫੈਡ ਦੇ ਥਰੂ ਚੱਕੀ ਸੀ, ਸਾਰੀ ਮੰਡੀ ਦਾ ਰੇਟ ਉੱਠ ਖੜਿਆ ਸੀਗਾ ਸਰ। ਚਾਹੇ ਸਰਕਾਰ 1000 ਬੈਗ ਹੀ ਖਰੀਦਦੀ ਹੈ, ਐਤਕੀ ਕੁਛ ਵੀ ਨਹੀਂ ਖਰੀਦਿਆ ਕੋਈ, ਚਾਹੇ ਆਮ ਆਦਮੀ ਦਾ ਵਰਕਰ ਆ, ਚਾਹੇ ਕਾਂਗਰਸ ਆ, ਚਾਹੇ ਅਕਾਲੀ ਆ, ਪਿੰਡ ਸਾਰਾ ਹੀ ਇਕਜੁੱਟ ਆ ਜੀ।
ਸਰਕਾਰ ਨੂੰ ਤਾਂ ਲੋਕਾਂ ਨੇ, ਤੁਹਾਡੇ ਪਿੰਡ 'ਚ ਵੀ ਲੋਕਾਂ ਨੇ ਟੁੱਟ ਕੇ ਵੋਟਾਂ ਪਾਈਆਂ ਸੀ, ਤਾਂ ਜਾ ਕੇ ਸਰਕਾਰ ਬਣੀ, ਇੰਨੇ MLA ਬਣੇ ਨੇ।
ਸਰ ਸਾਰੇ ਬਦਲਾਅ ਚਾਹੁੰਦੇ ਸੀ, ਪਰ ਐਡਾ ਵੱਡਾ ਬਦਲਾਅ ਵੀ ਨਹੀਂ ਸੀ ਚਾਹੁੰਦੇ ਨਾ।
ਤੁਹਾਨੂੰ ਫਿਊਚਰ ਕੀ ਲੱਗਦਾ ਕਿਸਾਨੀ ਦਾ?
ਫਿਰ ਕਿਸਾਨੀ ਦਾ ਫਿਊਚਰ ਤਾਂ ਸਰ ਇੱਕ ਕਿਸਮ ਦਾ ਖਤਮ ਹੀ ਹੈ ਜੀ।
ਤੁਹਾਨੂੰ ਸਰਕਾਰ ਦੀ ਕੋਈ ਖੇਤੀ ਨੂੰ ਲੈ ਕੇ ਖੇਤੀ ਦੀ ਕੀ ਪਾਲਿਸੀ ਹੈ, ਕੁਝ ਸਮਝ ਆ ਰਹੀ ਹੈ?
ਨਹੀਂ ਸਰ।
ਹੁਣ ਅਗਲੀ ਗੱਲ ਸਰਕਾਰ ਦੀ ਹੈ, ਕਿਉਂ ਕਰ ਰਹੀ ਹੈ? ਉਹ ਇਸ ਕਰਕੇ ਕਰ ਰਹੀ ਹੈ, ਪੂੰਜੀਪਤੀਆਂ ਤੋਂ ਵੱਡੀਆਂ ਦਲਾਲੀਆਂ ਲੈਣੀਆਂ ਨੇ। ਉਸ ਕਾਨੂੰਨ ਦੇ ਤਹਿਤ ਪੂੰਜੀਪਤੀਆਂ ਨੂੰ 2.5 ਸਾਲ ਲੱਗਦੇ ਸੀ, ਇਸ ਪਾਲਿਸੀ ਦੇ ਤਹਿਤ ਮਹੀਨਾ ਵੀ ਨਹੀਂ ਲੱਗਦਾ। ਉਹਦੇ 'ਚ ਮੁੱਲ ਦੇਣਾ ਪੈਂਦਾ ਸੀ, ਇਹਦੇ 'ਚ ਦੇਣਾ ਕੱਖ ਨਹੀਂ। ਤਾਂ ਉਹਨਾਂ ਕਾਰਪੋਰੇਟਾਂ ਨੂੰ ਇਹ ਜ਼ਮੀਨਾਂ ਸੌਂਪ ਕੇ ਨਾਲੇ 2-2 ਕਰੋੜ ਰੁਪਈਆ 4-4 ਉੱਧਰੋਂ ਕਮਿਸ਼ਨ ਲੈਣਗੇ ਤੇ ਨਾਲ ਉਹ ਇੱਧਰੋਂ ਕਿਸਾਨਾਂ ਤੋਂ ਡਿਵੈਲਪਮੈਂਟ ਚਾਰਜ ਲੈ ਲੈਣਗੇ। ਇਹ ਸਾਰਾ ਪੈਸਾ ਇਕੱਠਾ ਕਰਕੇ ਆਪਦੇ ਸਵਿਟਜ਼ਰਲੈਂਡ 'ਚ ਜਿਹੜੇ ਖੋਲ੍ਹੇ ਹੋਏ ਨੇ ਖਾਤੇ ਉਹਨਾਂ 'ਚ ਜਮ੍ਹਾਂ ਕਰਾਉਣਾ ਹੈ। ਆਪਦੀ 2 ਸਾਲ ਦੀ, 2.5 ਸਾਲ ਦੀ ਜਾਂ 1.5 ਸਾਲ ਦੀ ਇੱਕ ਬੱਚੀ ਜੰਮੀ ਹੈ, ਉਹਦਾ ਫਿਊਚਰ ਸਿਕਿਉਰ ਕਰਨਾ ਹੈ, ਉਹਦੇ ਵਾਸਤੇ ਪੈਸਾ ਜੋੜ ਕੇ ਰੱਖਣਾ ਹੈ ਤੇ ਨਾਲ ਦੀ ਨਾਲ ਅਗਲੇ ਇਲੈਕਸ਼ਨਾਂ ਦੇ ਵਿੱਚ ਪੈਸਾ ਖਰਚਣਾ। ਪਹਿਲੇ ਇਲੈਕਸ਼ਨਾਂ 'ਚ ਆਮ ਆਦਮੀ ਪਾਰਟੀ ਨੂੰ ਪੈਸੇ ਬਚੇ ਸੀ, ਲੋਕਾਂ ਇੰਨੇ ਫੰਡ ਦਿੱਤੇ ਸੀ, ਪਰ ਇਹਨਾਂ ਨੂੰ ਪਤਾ ਵੀ ਐਸ ਵੋਟਾਂ 'ਚੋਂ ਨਹੀਂ ਚੱਲਣਾ, ਇਹਦੇ 'ਚ ਸਾਨੂੰ ਵੀ ਫੀਮ, ਪੋਸਤ, ਚਿੱਟਾ, ਪੈਸੇ ਦੇਣੇ ਪੈਣੇ ਨੇ। ਤਾਂ ਇਹਨਾਂ ਇਲੈਕਸ਼ਨਾਂ ਵਾਸਤੇ ਤਿਆਰੀ ਕਰਨ ਲਈ, ਆਪਦੇ ਘਰ ਭਰਨ ਲਈ ਇਹ ਪਾਲਿਸੀ ਜਿਹੜੀ ਹੈ ਲੈ ਕੇ ਆਈ। ਪਰ ਨਾਲ ਇਹਦੇ ਇੱਕ ਸਵਾਲ ਹੋਰ ਵੀ, ਕਿ ਅਸੀਂ ਜ਼ਮੀਨ ਬਚਾ ਲਾਂਗੇ। ਤਾਂ ਅਸੀਂ ਰੇਟ ਦੀ ਲੜਾਈ ਨਹੀਂ ਲੜ ਰਹੇ ਕਿ ਰੇਟ ਵਧਾਉਣਾ ਹੈ, ਅਸੀਂ ਜ਼ਮੀਨ ਬਚਾ ਲਾਂਗੇ। ਜਿੰਨਾ ਸੂਰਜ ਦਾ ਡੁੱਬਣਾ ਅਟਲ ਸਚਾਈ ਏ, ਸੂਰਜ ਦਾ ਚੜ੍ਹਨਾ ਅਟਲ ਸਚਾਈ ਏ, ਧਰਤੀ ਦਾ ਘੁੰਮਣਾ ਅਟਲ ਸਚਾਈ ਏ, ਉਸੇ ਤਰੀਕੇ ਅਟਲ ਸਚਾਈ ਏ ਕਿ 1 ਸੈਂਟੀਮੀਟਰ ਇੱਕ ਥਾਓ ਜ਼ਮੀਨ ਉਹ ਵੀ ਸਰਕਾਰ ਨੂੰ ਨਹੀਂ ਦਿਆਂਗੇ। ਤਾਂ ਅੱਗੇ ਤਾਂ ਆ ਰਿਹਾ ਸੀ ਨਾ ਬੀਜੇਪੀ ਦੇ ਵੜਨਾ, ਹੁਣ ਲੋਕ ਲਾ ਰਹੇ ਨੇ ਬੀਜੇਪੀ ਤੇ ਆਮ ਆਦਮੀ ਦਾ। ਤਾਂ ਇਹ ਗੱਲ ਕੁਛ ਉੱਪਰ ਲੱਗ ਸਕਦੀ ਹੈ। ਤੁਹਾਡੇ ਚੈਨਲ ਰਾਹੀਂ ਅਸੀਂ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਵੁਰਕਰ ਉਹਨਾਂ ਦੇ MLA ਉਮਐਲਏ ਹੈਗੇ ਨੇ, ਪਹਿਲੀ ਗੱਲ ਤਾਂ 27 ਚ ਆਇਆ ਜੇ ਨਾ, 27 ਤੋਂ ਪਹਿਲੋਂ ਨਾ ਆਇਆ ਜੇ, ਜੇ ਆਉਣਾ ਹੈ ਤਾਂ ਆਪਦਾ ਕੱਛਿਆਂ ਦਾ ਪਜਾਮਿਆਂ ਦਾ ਕੋਈ 5-5 4-4 ਜੋੜੇ ਲੈ ਕੇ ਆਉਣੇ ਜੇ, ਲੋਕਾਂ ਪਾੜਨੇ ਜੇ। ਤੇ ਲੋਕਾਂ ਨੂੰ ਬੇਨਤੀ ਏ, ਮੋਚੀ ਹੈਗੇ ਨੇ ਤੁਹਾਡੇ ਕੋਲ, ਜੁੱਤੀਆਂ ਨੂੰ ਤਲੇ ਲਵਾ ਲਓ ਤੇ ਲੋਹੇ ਦੀਆਂ ਖੁਰੀਆਂ ਇੱਕ ਆਉਂਦੀਆਂ ਉਹ ਲਵਾ ਲਓ, ਉਹਦੇ ਨਾਲ ਇਹਨਾਂ ਦਾ ਸਿਰ ਕੁੱਟਣਾ ਏ ਪਿੰਡਾਂ ਚ ਆਇਆਂ ਦਾ। ਇਹ ਜਵਾਬ ਦੇਣਾ ਹੈ ਆਮ ਆਦਮੀ ਪਾਰਟੀ ਨੂੰ ਤੇ ਉਹਦੇ MLA ਨੂੰ। ਤਾਂ ਇਹਦੇ ਵਾਸਤੇ ਲੜਾਂਗੇ, ਜਿੱਤਾਂਗੇ, ਵਿਸ਼ਵਾਸ ਏ। ਇਹ ਬਾਬੇ ਨਾਨਕ ਦੀ ਵਿਰਾਸਤ ਏ, ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਵਿਰਾਸਤ ਏ, ਇਹ ਬਾਬਾ ਅਜੇ ਸਿੰਘ ਦੀ 4 ਸਾਲ ਦਾ ਜਿਹਦਾ ਦਿਲ ਕੱਢਿਆ ਗਿਆ ਉਹਦੀ ਵਿਰਾਸਤ ਏ, ਭਗਤ ਸਿੰਘ ਸਰਾਭੇ, ਬਾਬਾ ਸੋਹਣ ਸਿੰਘ ਭਕਨਾ, ਗੁਰਮੁਖ ਸਿੰਘ ਲਲਤੋ, ਇਹ ਉਹਨਾਂ ਦੀ ਵਿਰਾਸਤ ਏ। ਇਹਨੂੰ ਨਹੀਂ ਅਸੀਂ ਕਿਤੇ ਜਾਣ ਦਿਆਂਗੇ, ਇਹ ਸਾਡਾ ਤਹੱਈਆ ਤੇ ਲੜਾਂਗੇ।